ਸਤਿ ਸ੍ਰੀ ਅਕਾਲ, ਆਦਾਬ। Radio Punjab Today ਦੇ ਪ੍ਰੋਗਰਾਮ ਸ਼ਮਾਦਾਨ ਵਿੱਚ ਤੁਹਾਡਾ ਸਵਾਗਤ ਹੈ। ਮੈਂ ਗੁਰਦਰਸ਼ਨ ਸਿੰਘ ਸੰਧੂ ਇਸ ਵਕਤ ਬਠਿੰਡਾ ਸਟੂਡੀਓ ਤੋਂ ਤੁਹਾਡੇ ਨਾਲ ਜੁੜਿਆ। ਅੱਜ ਤਰੀਕ ਤੀਹ ਅਪ੍ਰੈਲ ਹੈ ਤੇ ਦਿਨ ਬੁੱਧਵਾਰ ਹੈ। ਅੱਜ ਆਪਾਂ ਦੇਸ਼ ਭਰ ਦੀਆਂ ਤਮਾਮ ਮੇਨ ਸੁਰਖੀਆਂ ਦੇ ਉੱਤੇ ਵਿਚਾਰ ਚਰਚਾ ਕਰਨ ਲਈ ਸਰਦਾਰ ਬਖਤੌਰ ਸਿੰਘ ਢਿੱਲੋਂ ਹੁਣਾਂ ਵੱਲੇ ਰੁਖ ਕਰਾਂਗੇ। ਸਵਾਗਤ ਕਰਦੇ ਉਹਨਾਂ ਦਾ। ਸਤਿ ਸ੍ਰੀ ਅਕਾਲ ਢਿੱਲੋਂ ਸਾਹਿਬ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ।
ਆ ਭਾਰਤ ਨੂੰ ਨਵੇਂ ਚੀਫ ਜਸਟਿਸ ਮਿਲ ਗਏ ਨੇ, ਬਵੰਜਵੇਂ ਚੀਫ ਜਸਟਿਸ, ਤੇ ਕਰੋ ਹਾਂ ਚਰਚਾ ਜੀ ਇਹਨਾਂ ਬਾਰੇ ਤੇ ਇਹਨਾਂ ਦੇ ਪਿਛੋਕੜ ਬਾਰੇ।
ਬਿਲ ਬਿਲਕੁਲ, ਜਸਟਿਸ ਬੀ ਆਰ ਗਵਈ ਚੌਦਾਂ ਮਈ ਨੂੰ ਭਾਰਤ ਦੇ ਬਵੰਜਵੇਂ ਚੀਫ ਜਸਟਿਸ ਵਜੋਂ ਹਲਫ ਲੈਣਗੇ, ਉਹ ਉਸ ਦਿਨ ਕੁਰਸੀ ਤੇ ਬੈਠਣਗੇ।
ਜੀ। ਹੂੰ
ਜੇ ਜਸਟਿਸ ਬੀ ਆਰ ਗਵਈ ਵੱਲ ਆਪਾਂ ਮੁੜੀਏ, ਇਹਨਾਂ ਦੇ ਪਿਛੋਕੜ ਨੂੰ ਦੇਖੀਏ ਤਾਂ ਬਹੁਤ ਹੀ ਕਾਬਲ ਤੇ ਜਿਹੜੇ ਆਪਾਂ ਕਹੀਏ ਜ਼ਮੀਨ ਨਾਲ ਜੁੜੇ ਹੋਏ ਇਹ ਭਾਰਤ ਨੂੰ ਦੂਜੇ ਦਲਿਤ ਜਿਹੜੇ ਹੈਗੇ ਜਸਟਿਸ ਮਿਲ ਰਹੇ ਆ, ਚੀਫ ਜਸਟਿਸ।
ਜੀ।
ਇਹ ਤੋਂ ਪਹਿਲਾਂ ਕੇ ਜੀ ਬਾਲਾਕ੍ਰਿਸ਼ਨਨ ਉਹ ਦਲਿਤ ਭਾਈਚਾਰੇ ਚੋਂ ਆਏ ਸੀ, ਉਹ ਬਣੇ ਸੀ ਤੇ ਇਹ ਦੂਸਰੇ ਹੈ।
ਹੂੰ ਜੀ।
ਜੇ ਆਪਾਂ ਇਹਨਾਂ ਦਾ ਥੋੜਾ ਜਿਹਾ ਦੇਖੀਏ, ਜਸਟਿਸ ਗਵਈ ਸਾਹਿਬ ਵੀ ਇਹ ਕਿੱਡੇ ਜਿਹੜੇ ਆ ਸੈਕੂਲਰ, ਸੰਵਿਧਾਨ ਨੂੰ ਸਮਰਪਿਤ ਔਰ ਗਰੀਬੀ ਦੀ ਜਿਹੜੀ ਹੈਗੀ ਹੈ ਜਿਹੜੀ ਵਿਆਖਿਆ ਤੇ ਗਰੀਬੀ ਚ ਜਿਉਣ ਵਾਲੇ ਲੋਕਾਂ ਦੇ ਨਾਲ ਇਹਨਾਂ ਦਾ ਜਿਹੜਾ ਨੇੜਲਾ ਸੰਬੰਧ ਹੈ, ਆਪਾਂ ਇਹ ਕਹਿ ਸਕੀਏ ਤਾਂ ਉਹ ਹੈ ਨੇੜਲਾ ਸੰਬੰਧ।
ਹੂੰ ਹੂੰ ਹੂੰ
ਜਦੋਂ ਮੈਂ ਗਰੀਬੀ ਨਾਲ ਗੱਲ ਕਰਦਾ, ਇਸ ਕਰਕੇ ਨਹੀਂ ਕਿ ਰੋਟੀ ਟੁੱਕ ਦੀ ਇਹਨਾਂ ਨੂੰ ਕੋਈ ਪ੍ਰੋਬਲਮ ਸੀ, ਇਸ ਕਰਕੇ ਹੈ ਕਿ ਇਹਨਾਂ ਦੇ ਪਿਤਾ ਸ਼੍ਰੀ ਰਿਪਬਲਿਕਨ ਪਾਰਟੀ ਆਫ ਇੰਡੀਆ ਉਹਦੇ ਨਾਲ ਜੁੜੇ ਹੁੰਦੇ ਸੀ।
ਜੀ। ਹੂੰ
ਉਹ ਕਈ ਵਾਰੀ ਲੋਕ ਸਭਾ ਦੇ ਮੈਂਬਰ ਬਣੇ, ਵਿਧਾਨ ਸਭਾ ਦੇ ਮੈਂਬਰ ਬਣੇ, ਲੇਕਿਨ ਉਹਨਾਂ ਨੇ ਕਦੇ ਉਹ ਹਮਾਇਤ ਉਹਨਾਂ ਨੂੰ ਕਾਂਗਰਸ ਪਾਰਟੀ ਦੀ ਮਿਲਦੀ ਰਹੀ, ਲੇਕਿਨ ਕਦੇ ਕਾਂਗਰਸ ਪਾਰਟੀ ਜੁਆਇਨ ਨਹੀਂ ਸੀ ਕੀਤੀ।
ਜੀ।
ਜਦੋਂ ਯੂਪੀਏ ਦੀ ਸਰਕਾਰ ਬਣੀ ਤਾਂ ਉਹਨਾਂ ਨੂੰ ਗਵਰਨਰ ਬਣਾਤਾ ਸੀ ਔਰ ਉਹ ਕਈ ਸਟੇਟਾਂ ਦੇ ਗਵਰਨਰ ਵੀ ਰਹੇ ਹੈ।
ਜੀ। ਹੂੰ
ਮਿਸਾਲ ਦੇ ਤੌਰ ਤੇ ਆਪਾਂ ਦੇਖੀਏ, ਉਹ ਕੇਰਲ, ਬਿਹਾਰ ਤੇ ਸਿੱਕਮ ਦੇ ਗਵਰਨਰ ਰਹੇ ਹੈ।
ਅੱਛਾ ਜੀ।
ਔਰ ਜੇ ਗਵਈ ਸਾਹਿਬ ਨੂੰ ਆਪਾਂ ਦੇਖੀਏ ਤਾਂ ਗਵਈ ਸਾਹਿਬ ਕਿਸ ਕਿਸਮ ਦੇ ਫੈਸਲੇ ਕਰਦੇ ਹੈ, ਇਹਦੀ ਆਪਾਂ ਇੱਕੋ ਹੀ ਝਲਕ ਦੇਖ ਸਕਦੇ ਹਾਂ ਜਦੋਂ ਰਾਹੁਲ ਗਾਂਧੀ ਵਾਲਾ ਮਾਮਲਾ ਇਹਨਾਂ ਦੇ ਸਾਹਮਣੇ ਪੇਸ਼ ਹੋਇਆ।
ਹੂੰ ਜੀ।
ਆਪਾਂ ਜਾਣਦੇ ਹਾਂ ਕਿ ਰਾਹੁਲ ਗਾਂਧੀ ਨੂੰ ਸੂਰਤ ਦੀ ਇੱਕ ਅਦਾਲਤ ਨੇ ਮੋਦੀ ਸਰਨੇਮ ਕਰਕੇ ਦੋ ਸਾਲ ਦੀ ਸਜ਼ਾ ਕਰਤੀ ਸੀ।
ਜੀ।
ਦੋ ਸਾਲ ਦੀ ਸਜ਼ਾ ਦਾ ਮਤਲਬ ਹੈ ਕਿ ਉਹਨਾਂ ਦੀ ਮੈਂਬਰਸ਼ਿਪ ਹੈ ਜਿਹੜੀ ਉਹ ਖਤਮ ਹੋ ਗਈ ਸੀ।
ਜੀ।
ਉਹਨਾਂ ਨੇ ਸੈਸ਼ਨ ਕੋਰਟ ਦੇ ਵਿੱਚ ਬੇਲ ਐਪਲੀਕੇਸ਼ਨ ਦਾਇਰ ਕੀਤੀ, ਉਹਨਾਂ ਦੀ ਬੇਲ ਐਪਲੀਕੇਸ਼ਨ ਰੱਦ ਹੋ ਗਈ।
ਜੀ।
ਉਹ ਗੁਜਰਾਤ ਹਾਈ ਕੋਰਟ ਦੇ ਵਿੱਚ ਗਏ, ਉੱਥੋਂ ਵੀ ਉਹਨਾਂ ਦੀ ਬੇਲ ਐਪਲੀਕੇਸ਼ਨ ਰੱਦ ਹੋ ਗਈ।
ਜੀ।
ਤੇ ਜਦੋਂ ਸੁਪਰੀਮ ਕੋਰਟ ਦੇ ਵਿੱਚ ਗਏ ਤਾਂ ਉਹਨਾਂ ਦੀ ਬੇਲ ਐਪਲੀਕੇਸ਼ਨ ਜਸਟਿਸ ਗਵਈ ਹੋਰਾਂ ਦੇ ਬੈਂਚ ਦੇ ਸਾਹਮਣੇ ਲੱਗ ਗਈ।
ਜੀ।
ਤੇ ਗਵਈ ਸਾਹਿਬ ਜਦੋਂ ਆਪਣੀ ਚੇਅਰ ਦੇ ਉੱਤੇ ਆ ਕੇ ਬੈਠੇ, ਸੁਣਵਾਈ ਕਰਨ ਲੱਗੇ, ਤਾਂ ਉਹਨਾਂ ਨੇ ਇੱਕ ਗੱਲ ਕਹੀ।
ਹੂੰ ਹੂੰ।
ਕਿ ਕਿਉਂਕਿ ਮੇਰੇ ਪਰਿਵਾਰ ਦਾ ਪਿਛੋਕੜ ਕਾਂਗਰਸ ਪਾਰਟੀ ਨਾਲ ਜੁੜਿਆ ਹੋਇਆ ਹੈ, ਭਾਵ ਇਹਨਾਂ ਦੇ ਪਿਤਾ ਜੀ ਨੂੰ ਕਾਂਗਰਸ ਪਾਰਟੀ ਨੇ ਕਈ ਵਾਰੀ ਹਮਾਇਤ ਦਿੱਤੀ ਸੀ, ਉਹ ਲੋਕ ਸਭਾ ਵਿਧਾਨ ਸਭਾ ਦੇ ਮੈਂਬਰ ਚੁਣੇ ਜਾਂਦੇ ਰਹੇ ਔਰ ਉਹਨਾਂ ਨੂੰ ਗਵਰਨਰ ਬਣਾਇਆ ਸੀ।
ਜੀ। ਹੂੰ। ਹੂੰ। ਹੂੰ।
ਉਹ ਕਹਿੰਦੇ ਅਗਰ ਕਿਸੇ ਨੂੰ ਕੋਈ ਇਤਰਾਜ਼ ਹੈ ਤਾਂ ਮੈਂ ਇਸ ਕੇਸ ਦੀ ਸੁਣਵਾਈ ਤੋਂ ਲਾਂਭੇ ਹੋਣ ਨੂੰ ਤਿਆਰ ਹਾਂ।
ਜੀ।
ਤਾਂ ਦੋਵਾਂ ਧਿਰਾਂ ਨੇ ਕਹਿਤਾ ਜੀ ਤੁਹਾਨੂੰ ਸਾਨੂੰ ਤੁਹਾਡੇ ਤੇ ਵਿਸ਼ਵਾਸ ਹੈ, ਤੁਸੀਂ ਠੀਕ ਫੈਸਲਾ ਕਰੋਗੇ ਤੇ ਤੁਸੀਂ ਇਹਦੀ ਸੁਣਵਾਈ ਕਰ ਸਕਦੇ ਹੋ।
ਜੀ।
ਇਹਨਾਂ ਨੇ ਫਿਰ ਰਾਹੁਲ ਗਾਂਧੀ ਦੀ ਜਿਹੜੀ ਸਜ਼ਾ ਸੀ ਉਹ ਤੇ ਰੋਕ ਲਾ ਕੇ ਤੇ ਉਹਨਾਂ ਨੂੰ ਜ਼ਮਾਨਤ ਦਿੱਤੀ ਸੀ।
ਜੀ।
ਉਹਦਾ ਨਤੀਜਾ ਸੰਧੂ ਸਾਹਿਬ ਇਹ ਹੋਇਆ ਕਿ ਰਾਹੁਲ ਗਾਂਧੀ ਦੀ ਮੈਂਬਰਸ਼ਿਪ ਵੀ ਬਹਾਲ ਹੋ ਗਈ ਔਰ ਜਿਹੜਾ ਉਹਨਾਂ ਦਾ ਘਰ ਖੋਹਿਆ ਸੀ ਉਹ ਘਰ ਵੀ ਉਹਨਾਂ ਨੂੰ ਵਾਪਸ ਮਿਲ ਗਿਆ।
ਜੀ। ਜੀ।
ਇਹਦੇ ਨਾਲ ਇੱਕ ਅਗਲੀ ਗੱਲ ਮੈਂ ਹੋਰ ਕਹੂੰਗਾ ਕਿ ਇੱਕ ਵਾਰੀ ਇਹਨਾਂ ਨੇ ਇਹ ਗੱਲ ਕਹਿ ਦਿੱਤੀ ਸੀ ਕਿ ਇਸ ਦੇਸ਼ ਦੇ ਵਿੱਚ ਰੂੜੀਆਂ ਤੇ ਖੇਡਣ ਵਾਲਾ ਬੰਦਾ ਵੀ, ਜਿਹੜਾ ਬਚਪਨ ਦੇ ਵਿੱਚ ਰੂੜੀਆਂ ਤੇ ਖੇਡਦਾ ਰਿਹਾ ਹੋਵੇ, ਉਹ ਦੇਸ਼ ਦੀ ਸੁਪਰੀਮ ਕੋਰਟ ਦਾ ਜੱਜ ਬਣ ਸਕਦਾ ਹੈ।
ਹੂੰ। ਹੂੰ। ਹੂੰ।
ਔਰ ਜੇ ਇਹਨਾਂ ਦੇ ਫੈਸਲਿਆਂ ਦੀ ਗੱਲ ਕਰੀਏ ਤਾਂ ਇਹਨਾਂ ਦਾ ਫੈਸਲਾ ਜਿਹੜਾ ਹੈਗਾ ਬੁਲਡੋਜ਼ਰ ਜਸਟਿਸ ਕਲਚਰ,
ਜੀ।
ਉਹਨੂੰ ਜਿਹੜਾ ਹੈਗਾ ਰੱਦ ਕੀਤਾ ਸੀ ਇਹਨਾਂ ਦੇ ਫੈਸਲੇ ਨੇ।
ਹੂੰ।
ਆਪਾਂ ਜਾਣਦੇ ਹਾਂ ਕਿ ਯੂਪੀ ਦੇ ਵਿੱਚ ਬੁਲਡੋਜ਼ਰ ਕਲਚਰ ਸ਼ੁਰੂ ਹੋਇਆ ਸੀ ਕਿਉਂਕਿ ਉੱਥੇ ਯੋਗੀ ਆਦਿੱਤਿਆਨਾਥ ਜਿਹੜੇ ਉੱਥੋਂ ਦੇ ਮੁੱਖ ਮੰਤਰੀ ਹੈ, ਜਿਹੜੇ ਲੋਕ ਉਹਨਾਂ ਨੂੰ ਪਸੰਦ ਨਹੀਂ ਸੀ, ਖਾਸ ਕਰਕੇ ਘੱਟ ਗਿਣਤੀ ਦੇ ਲੋਕ, ਉਹਨਾਂ ਲੋਕਾਂ ਦੇ ਖਿਲਾਫ ਜੇ ਨਿੱਕਾ ਮੋਟਾ ਪਰਚਾ ਦਰਜ ਹੋ ਜਾਂਦਾ ਤਾਂ ਉਹਨਾਂ ਦੇ ਘਰ ਢਾਹ ਦਿੰਦੇ ਸੀ।
ਜੀ ਜੀ। ਹੂੰ। ਜੀ ਜੀ।
ਇਹੋ ਜਿਹਾ ਹੀ ਇੱਕ ਘਰ ਇਹਨਾਂ ਨੇ ਕਿਸੇ ਥਾਂ ਦੇ ਉੱਤੇ ਦੋ ਤਿੰਨ ਘਰ ਢਾਏ ਸੀ ਤੇ ਉਸ ਘਰ ਦੇ ਵਿੱਚੋਂ ਇੱਕ ਲੜਕੀ ਜਿਹੜੀ ਬੱਚੀ ਹੈ, ਉਹ ਜਦੋਂ ਪਤਾ ਲੱਗਿਆ ਕਿ ਸਾਡਾ ਘਰ ਢਾਹਿਆ ਜਾ ਰਿਹਾ ਤਾਂ ਭੱਜ ਕੇ ਗਈ ਅੰਦਰ ਤੇ ਅੰਦਰੋਂ ਜਿਹੜਾ ਉਹਨਾਂ ਦਾ ਉਹਦਾ ਕਿਤਾਬਾਂ ਵਾਲਾ ਬੈਗ ਸੀ ਉਹ ਚੱਕ ਕੇ ਲੈ ਕੇ ਆਈ।
ਜੀ। ਅੱਛਾ ਜੀ। ਹੂੰ।
ਇਹ ਮਾਮਲਾ ਜਦੋਂ ਸੁਪਰੀਮ ਕੋਰਟ ਦੇ ਵਿੱਚ ਪੁੱਜਿਆ ਤੇ ਫਿਰ ਉੱਥੇ ਇਹ ਕਿਹਾ ਸੁਪਰੀਮ ਕੋਰਟ ਨੇ ਕਿ ਘੱਟੋ ਘੱਟ ਇਹ ਬੱਚੀ ਦਾ ਜਿਹੜਾ ਕਿਤਾਬਾਂ ਪ੍ਰਤੀ ਸਨੇਹ ਹੈ ਇਹ ਦਰਸਾਉਂਦਾ ਕਿ ਇੱਕ ਬਹੁਤ ਵੱਡੀ ਜ਼ਿਆਦਤੀ ਹੁੰਦੀ ਹੈ।
ਹੂੰ। ਜੀ।
ਤੇ ਫਿਰ ਇਹਨਾਂ ਨੇ ਗੱਲ ਕਹੀ ਸੀ ਗਵਈ ਸਾਹਿਬ ਨੇ ਕਿ ਘਰ, ਪਰਿਵਾਰ ਤੇ ਸੰਵਿਧਾਨ, ਇਹ ਤਿੰਨ ਚੀਜ਼ਾਂ ਨੂੰ ਨਿਖੇੜਿਆ ਨਹੀਂ ਜਾ ਸਕਦਾ।
ਜੀ।
ਘਰ ਦਾ ਮਤਲਬ ਇਹ ਹੈ ਕਿ ਹਰ ਬੰਦਾ, ਚਾਹੇ ਕੋਈ ਵੀ ਬੰਦਾ ਹੋਵੇ, ਉਹਦੇ ਸਿਰ ਤੇ ਛੱਤ ਚਾਹੀਦੀ ਹੈ।
ਹੂੰ।
ਜੇ ਉਹ ਦੋਸ਼ੀ ਵੀ ਹੋਵੇ ਜਾਂ ਉਹਦੇ ਤੇ ਦੋਸ਼ ਲੱਗਿਆ ਹੋਵੇ ਜਾਂ ਦੋਸ਼ੀ ਸਾਬਤ ਹੋ ਗਿਆ ਹੋਵੇ ਤਾਂ ਵੀ ਉਹਦਾ ਘਰ ਨਹੀਂ ਢਾਇਆ ਜਾ ਸਕਦਾ, ਕਿਉਂਕਿ ਉਸ ਘਰ ਦੇ ਵਿੱਚ ਹੋਰ ਵੀ ਲੋਕ ਰਹਿੰਦੇ ਹੈ।
ਜੀ। ਹੂੰ।
ਪਰਿਵਾਰ ਦਾ ਮਤਲਬ ਉਹਨਾਂ ਨੇ ਸਮਝਾਇਆ ਕਿ ਜੇ ਇੱਕ ਪਰਿਵਾਰ ਦਾ ਹੈੱਡ ਦੋਸ਼ੀ ਹੈ ਤੇ ਇਹਦਾ ਮਤਲਬ ਇਹ ਨਹੀਂ ਕਿ ਸਾਰਾ ਪਰਿਵਾਰ ਹੀ ਦੋਸ਼ੀ ਹੈ, ਕਿਸੇ ਦਾ ਰੈਣ ਬਸੇਰਾ ਨਹੀਂ ਢਾਇਆ ਜਾ ਸਕਦਾ।
ਜੀ। ਹੂੰ।
ਫਿਰ ਉਹਨਾਂ ਨੇ ਕਨਸਟੀਟਿਊਸ਼ਨ ਦੀ ਗੱਲ ਕਹੀ ਕਿ ਕਨਸਟੀਟਿਊਸ਼ਨ ਜਿਹੜਾ ਹੈਗਾ ਸਾਰੇ ਲੋਕਾਂ ਨੂੰ ਰਹਿਣ ਦਾ, ਜਿਉਣ ਦਾ ਹੱਕ ਦਿੰਦਾ ਤੇ ਉਹਦਾ ਘਰ ਨਹੀਂ ਢਾਇਆ ਜਾ ਸਕਦਾ। ਇਹਨਾਂ ਦਾ ਇਹ ਫੈਸਲਾ ਬੜਾ ਚਰਚਿਤ ਹੋਇਆ ਸੀ।
ਜੀ।
ਔਰ ਜੇ ਅਸੀਂ ਦੇਖੀਏ ਤਾਂ ਇਹ ਜੱਜ ਸਾਹਿਬ ਜਿਸ ਢੰਗ ਦੇ ਨਾਲ ਹੁਣੇ ਬੜੇ ਬਣੇ ਹੈ ਔਰ ਜਿਵੇਂ ਇਹਨਾਂ ਦੇ ਪਿਛਲੇ ਫੈਸਲੇ ਹੋਏ ਆ, ਉਹ ਸਾਰੇ ਦੇ ਸਾਰੇ ਫੈਸਲੇ ਇਹ ਦਰਸਾਉਂਦੇ ਹੈ ਕਿ ਇਹ ਬੜੇ ਇਨਸਾਫ ਪਸੰਦ ਹੈ।
ਹੂੰ
ਵੀਕਰ ਸੈਕਸ਼ਨ ਦੇ ਵਿੱਚੋਂ ਆਉਣਾ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ ਔਰ ਇਹਨਾਂ ਦੀ ਇਹ ਸੋਚ ਬਣਦੀ ਹੈ, ਕਿਉਂਕਿ ਜਿਵੇਂ ਮੈਂ ਪਹਿਲਾਂ ਗੱਲ ਕਹਿ ਚੁੱਕਾ ਕਿ ਇਹ ਦੂਜੇ ਚੀਫ ਜਸਟਿਸ ਹੈ ਜਿਹੜੇ ਦਲਿਤ ਭਾਈਚਾਰੇ ਚੋਂ ਆਉਂਦੇ ਹੈ। ਇਹ ਤੋਂ ਪਹਿਲਾਂ ਦਲਿਤ ਭਾਈਚਾਰੇ ਨੂੰ ਬਹੁਤਾ ਨੇੜੇ ਨਹੀਂ ਸੀ ਆਉਣ ਦਿੱਤਾ ਜਾਂਦਾ।
ਜੀ
ਤੁਸੀਂ ਸਮਾਜ ਬਹੁਜਨ ਸਮਾਜ ਪਾਰਟੀ ਜਾਂ ਦੂਜੀਆਂ ਦਲਿਤ ਜਥੇਬੰਦੀਆਂ ਜਾਂ ਪਾਰਟੀਆਂ ਵੱਲੋਂ ਸੁਣਿਆ ਹੋਣਾ, ਉਹ ਆਮ ਤੌਰ ਤੇ ਜਿਹੜੇ ਅੰਕੜੇ ਪੇਸ਼ ਕਰਦੇ ਹੁੰਦੇ ਹੈ, ਉਹ ਵਕੀਲਾਂ ਦੇ ਵਿੱਚੋਂ ਜੱਜ ਬਣਨ ਵਾਲੇ ਲੋਕਾਂ ਦੇ ਅੰਕੜੇ ਦਿੰਦੇ ਹੁੰਦੇ ਆ ਕਿ ਦਲਿਤ ਭਾਈਚਾਰੇ ਦੇ ਕਿੰਨੇ ਵਕੀਲ ਹੈ ਜਿਹੜੇ ਉਹ ਜੱਜ ਬਣੇ ਆ, ਦੱਸਿਆ ਜਾਵੇ।
ਜੀ
ਉਹ ਸਵਾਲ ਖੜੇ ਕਰਦੇ ਹੁੰਦੇ ਆ।
ਜੀ
ਔਰ ਇਹ ਗਵਈ ਸਾਹਿਬ ਜਿਹੜੇ ਉਹਨਾਂ ਲੋਕਾਂ ਦੇ ਵਿੱਚੋਂ ਆ ਜਿਹੜੇ ਕਹਿੰਦੇ ਆ ਕਿ ਹਾਂ, ਦਲਿਤ ਭਾਈਚਾਰੇ ਦੇ ਲੋਕ ਵੀ ਸੁਪਰੀਮ ਕੋਰਟ ਦੇ ਜੱਜ ਬਣਨੇ ਚਾਹੀਦੇ ਆ।
ਜੀ
ਕਿਸੇ ਬੰਦੇ ਨੂੰ ਆਪਾਂ ਜਾਤ ਦੇ ਆਧਾਰ ਦੇ ਉੱਤੇ, ਗੋਤ ਦੇ ਆਧਾਰ ਦੇ ਉੱਤੇ, ਧਰਮ ਦੇ ਆਧਾਰ ਦੇ ਉੱਤੇ ਇਗਨੋਰ ਨਹੀਂ ਕਰ ਸਕਦੇ।
ਜੀ।
ਉਹ ਜੇ ਉਹਨੂੰ ਆਪਾਂ ਇਗਨੋਰ ਕਰੀਏ ਕਿ ਉਹ 'ਚ ਕਾਬਲੀਅਤ ਘੱਟ ਹੈ, ਤਾਂ ਮੇਰੇ ਖਿਆਲ ਮੁਤਾਬਕ ਕਾਬਲੀਅਤ ਦੇ ਪੱਖ ਤੋਂ ਦੇਖੀਏ ਤੇ ਜਸਟਿਸ ਬੀ ਆਰ ਗਵਈ ਬਹੁਤ ਸ਼ਾਨਦਾਰ ਜਿਹੜੇ ਹੈਗੇ ਆ ਉਹ ਜੱਜ ਹੈ।
ਹੂੰ
ਔਰ ਹੁਣ ਕਿਉਂਕਿ ਚੰਦਰਾਚੂੜ ਸੀ ਇਹ ਤੋਂ ਪਹਿਲਾਂ ਤੇ ਚੰਦਰਾਚੂੜ ਤੋਂ ਬਾਅਦ ਜਸਟਿਸ ਸੰਜੀਵ ਖੰਨਾ ਆਏ।
ਜੀ
ਸੰਜੀਵ ਖੰਨਾ ਸਾਹਿਬ ਨੇ ਤੇਰਾਂ ਤਾਰੀਖ ਨੂੰ ਰਿਟਾਇਰ ਹੋ ਜਾਣਾ ਹੈ ਔਰ ਸੰਜੀਵ ਖੰਨਾ ਤੇ ਚੰਦਰਾਚੂੜ ਦੇ ਨਾਲ ਕਈ ਬੈਂਚਾਂ ਦੇ ਵਿੱਚ ਇਹ ਬੈਠਦੇ ਰਹੇ ਹੈ।
ਹੂੰ ਜੀ
ਉਹਨਾਂ ਦੇ ਰਿਟਾਇਰ ਹੋਣ ਤੋਂ ਬਾਅਦ ਜਿੰਨਾ ਵੀ ਸਮਾਂ ਇਹ ਚੀਫ ਜਸਟਿਸ ਆਫ ਇੰਡੀਆ ਰਹਿਣਗੇ, ਮੇਰੇ ਖਿਆਲ ਮੁਤਾਬਕ ਜਿਹੜੀ ਸੁਪਰੀਮ ਕੋਰਟ ਤੇ ਨਿਆਂਪਾਲਿਕਾ ਹੈ ਉਹਦਾ ਹੀ ਜਿਹੜੀ ਹੈਗੀ ਇੱਜ਼ਤ ਮਾਨ ਸਤਿਕਾਰ ਉਹਨੂੰ ਇਹ ਉੱਚਾ ਚੁੱਕਣਗੇ, ਉਹਨੂੰ ਥੱਲੇ ਨਹੀਂ ਗਿਰਨ ਦਿੰਦੇ, ਕਿਉਂਕਿ ਪਾਸਟ ਦੇ ਵਿੱਚ ਜਿਹੜੇ ਇਹਨਾਂ ਨੇ ਫੈਸਲੇ ਕੀਤੇ ਉਹ ਫੈਸਲੇ ਦਰਸਾਉਂਦੇ ਹੈ ਕਿ ਭਾਰਤ ਦੇ ਲੋਕ ਖੁਸ਼ਕਿਸਮਤ ਹੈ ਕਿ ਉਹਨਾਂ ਨੂੰ ਦਲਿਤ ਭਾਈਚਾਰੇ ਦੇ ਵਿੱਚੋਂ ਆਉਣ ਵਾਲਾ ਇੱਕ ਅਜਿਹਾ ਚੀਫ ਜਸਟਿਸ ਮਿਲ ਰਿਹਾ ਹੈ ਜਿਹੜਾ ਸੰਵਿਧਾਨ ਨੂੰ ਸਮਰਪਿਤ ਹੈ, ਜਿਹੜਾ ਸੈਕੂਲਰ ਹੈ ਤੇ ਜਿਹੜਾ ਵੀਕਰ ਸੈਕਸ਼ਨ ਦੇ ਦੁੱਖਾਂ ਦਰਦਾਂ ਨੂੰ ਸਮਝਦਾ ਹੈ।
ਜੀ ਹੂੰ ਜੀ ਹੂੰ ਹੂੰ ਹੂੰ
ਜੀ ਸੰਧੂ ਸਾਹਿਬ,
ਹੂੰ ਜੀ ਬਿਲਕੁਲ ਜੀ। ਦੂਜੇ ਪਾਸੇ ਆਪਾਂ ਵਿਦੇਸ਼ਾਂ ਦੀ ਧਰਤੀ ਦੀ ਗੱਲ ਕਰੀਏ ਤੇ ਪੰਜਾਬੀਆਂ ਨੇ ਵੀ ਮਾਰ ਕੇ ਮਾਰ ਲਏ ਆ ਤੇ ਮਾਰਕ ਕਾਰਨੀ ਨੇ ਵੀ ਮਾਰ ਕੇ ਮਾਰ ਲਏ ਆ, ਤੇ ਜਿਹੜਾ ਟਰੂਡੋ ਜਿਹੜੇ ਉਹ ਐਤਕੀ ਪਿੱਛੇ ਰਹਿ ਗਿਆ, ਕਿਵੇਂ ਦੇਖਦੇ ਹੋ?
ਦੇਖੋ, ਤਿੰਨ ਵੱਡੇ ਲੀਡਰ ਜੀ ਚੋਣਾਂ ਹਾਰ ਗਏ ਹੈ, ਜਿਨ੍ਹਾਂ ਦੇ ਵਿੱਚ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਆਉਂਦੇ, ਉਹ ਚੋਣ ਹਾਰ ਗਏ ਹੈ।
ਜੀ
ਲਿਬਰਲ ਪਾਰਟੀ ਆ ਜਿਹੜੀ ਕੰਜ਼ਰਵੇਟਿਵ ਪਾਰਟੀ ਦੇ ਹੈੱਡ ਸੀ ਪੋਲੀਓ, ਉਹ ਚੋਣ ਹਾਰ ਗਏ ਹੈ। ਤੇ ਨਾਲ ਹੀ ਸਾਡੇ ਪੰਜਾਬੀ ਐਨਡੀਪੀ ਦੇ ਮੁਖੀ ਜਗਮੀਤ ਸਿੰਘ ਹੋਣੀ, ਉਹ ਵੀ ਚੋਣ ਹਾਰ ਗਏ ਹੈ। ਲੇਕਿਨ ਪਹਿਲੀ ਵਾਰੀ ਚੋਣ ਲੜੀ ਹੈ ਇਹਨਾਂ ਨੇ, ਕਾਰਨੀ ਸਾਹਿਬ ਨੇ, ਔਰ ਪਹਿਲੀ ਵਾਰ ਹੀ ਇਹ ਬੜੀਆਂ ਵਧੀਆ ਵੋਟਾਂ ਲੈ ਕੇ ਚੁਣੇ ਗਏ ਹੈ ਪਾਰਲੀਮੈਂਟ ਦੇ ਮੈਂਬਰ।
ਜੀ ਜੀ
ਤੇ ਨਾ ਸਿਰਫ ਪਾਰਲੀਮੈਂਟ ਦੇ ਮੈਂਬਰ ਚੁਣੇ ਗਏ ਹੈ, ਸਗੋਂ ਜਸਟਿਨ ਟਰੂਡੋ ਨਾਲੋਂ ਵੱਧ ਇਹਨਾਂ ਨੇ ਸੀਟਾਂ ਹਾਸਲ ਕੀਤੀਆਂ। ਕਿੰਨੇ ਸਮੇਂ 'ਚ? ਇੱਕ ਮਹੀਨੇ ਦੇ ਵਿੱਚ। ਇੱਕ ਮਹੀਨਾ ਪਹਿਲਾਂ ਜਸਟਿਨ ਟਰੂਡੋ ਟਰੂਡੋ ਨੇ ਅਸਤੀਫਾ ਦਿੱਤਾ ਸੀ ਔਰ ਇਹ ਦੇਸ਼ ਦੇ ਪ੍ਰਧਾਨ ਮੰਤਰੀ ਬਣ ਗਏ ਸੀ ਤੇ ਨਾਲ ਦੀ ਨਾਲ ਹੀ ਇਹਨਾਂ ਨੇ ਦੇਸ਼ ਦੇ ਵਿੱਚ ਚੋਣਾਂ ਕਰਾਉਣ ਦਾ ਐਲਾਨ ਕਰਾਤਾ ਸੀ।
ਜੀ ਜੀ।
ਜੇ ਆਪਾਂ ਇਹਨਾਂ ਦੀ ਵਿਦਵਤਾ ਦੇ ਪੱਖ ਤੋਂ ਦੇਖੀਏ ਤਾਂ ਮੇਰੇ ਖਿਆਲ ਮੁਤਾਬਕ ਇਹ ਕਿਸਮਤ ਦੇ ਪੱਖ ਤੋਂ, ਹਾਲਾਂਕਿ ਮੇਰਾ ਕਿਸਮਤ ਦੇ ਵਿੱਚ ਵਿਸ਼ਵਾਸ ਨਹੀਂ ਕੋਈ, ਪਰ ਜਿਵੇਂ ਕਿ ਆਪਾਂ ਨੂੰ ਕਈ ਵਾਰੀ ਮਿਸਾਲ ਦੇ ਤੌਰ ਤੇ ਗੱਲ ਕਹਿਣੀ ਪੈਂਦੀ ਹੈ, ਕਿਸਮਤ ਦੇ ਪੱਖ ਤੋਂ ਕਹਿ ਲਈਏ ਆਪਾਂ, ਤੇ ਨਾਲ ਹੀ ਆਪਾਂ ਜੇ ਦੇਖੀਏ ਜਿਹੜੀ ਹੈਗੀ ਹੈ ਵਿਦਵਤਾ ਦੇ ਪੱਖ ਤੋਂ, ਇਹ ਜਿਹੜੇ ਸਰਦਾਰ ਮਨਮੋਹਨ ਸਿੰਘ ਦੇ ਨਾਲ ਜਿਹੜਾ ਹੈਗਾ ਇਹਨਾਂ ਦਾ ਮੁਕਾਬਲਾ ਕੀਤਾ ਜਾ ਸਕਦਾ ਹੈ।
ਜੀ। ਜੀ।
ਤੁਹਾਨੂੰ ਪਤਾ ਕਿ ਮਨਮੋਹਨ ਸਿੰਘ ਜਿਹੜੇ ਹੈਗੇ ਇੱਕ ਬੈਂਕਰ ਸੀ, ਉਹਨਾਂ ਨੇ ਬੈਂਕ ਦੇ ਵਿੱਚ ਨੌਕਰੀ ਕੀਤੀ ਸੀ ਤੇ ਇਹ ਵੀ ਬੈਂਕਰ ਸੀ।
ਹਾਂਜੀ।
ਇਹ ਬੈਂਕ ਆਫ ਕੈਨੇਡਾ ਦੇ ਵੀ ਗਵਰਨਰ ਰਹੇ ਹੈ ਤੇ ਬੈਂਕ ਆਫ ਇੰਗਲੈਂਡ ਦੇ ਵੀ ਗਵਰਨਰ ਰਹੇ ਹੈ, ਦੋ ਦੇਸ਼ਾਂ ਦੇ ਗਵਰਨਰ ਰਹੇ ਹੈ।
ਜੀ।
ਸਾਡੇ ਜਿਹੜੇ ਸੀ ਸਰਦਾਰ ਮਨਮੋਹਨ ਸਿੰਘ ਹੋਰੀ, ਉਹ ਰਿਜ਼ਰਵ ਬੈਂਕ ਆਫ ਇੰਡੀਆ ਦੇ ਵੀ ਗਵਰਨਰ ਰਹੇ ਹੈ ਤੇ ਉਹਨਾਂ ਨੇ ਫਿਰ ਵਰਲਡ ਬੈਂਕ ਦੇ ਵਿੱਚ ਵੀ ਜਾ ਕੇ, ਰਿਜ਼ਰਵ ਬੈਂਕ ਦੇ ਵਿੱਚ ਜਿਹੜੀ ਹੈ ਵਰਲਡ ਬੈਂਕ ਦੀ ਬੈਂਕ ਵਰਲਡ ਬੈਂਕ ਹੈ, ਉੱਥੇ ਵੀ ਉਹਨਾਂ ਨੇ ਨੌਕਰੀ ਕੀਤੀ ਹੈ ਔਰ ਜਿਵੇਂ ਪ੍ਰਧਾਨ ਮੰਤਰੀ ਬਣੇ ਸੀ ਸਰਦਾਰ ਮਨਮੋਹਨ ਸਿੰਘ, ਲਗਭਗ ਉਸੇ ਤਰ੍ਹਾਂ ਹੀ ਇਹ ਪ੍ਰਧਾਨ ਮੰਤਰੀ ਬਣੇ ਸੀ।
ਜੀ। ਹੂੰ
ਸਰਦਾਰ ਮਨਮੋਹਨ ਸਿੰਘ ਜਦੋਂ ਪ੍ਰਧਾਨ ਮੰਤਰੀ ਬਣੇ ਆ, ਉਹਨਾਂ ਨੇ ਤਾਂ ਚੋਣ ਵੀ ਨਹੀਂ ਲੜੀ ਸੀ, ਉਹ ਤਾਂ ਆਪਣੇ ਘਰ ਬੈਠੇ ਸੀ ਆਰਾਮ ਦੇ ਨਾਲ।
ਹੂੰ
ਸੋਨੀਆ ਗਾਂਧੀ ਨੂੰ ਜਿਹੜਾ ਹੈਗਾ ਉਹਨਾਂ ਦੀ ਪਾਰਟੀ ਨੇ ਗਰੁੱਪ ਲੀਡਰ ਚੁਣ ਲਿਆ ਸੀ, ਕਿਉਂਕਿ ਸੋਨੀਆ ਗਾਂਧੀ ਦੀ ਪਾਰਟੀ ਹੀ ਸਭ ਤੋਂ ਵੱਡੀ ਪਾਰਟੀ ਵਜੋਂ ਉੱਭਰੀ ਸੀ ਔਰ ਦੂਜੀਆਂ ਪਾਰਟੀਆਂ ਨੇ, ਖੱਬੀਆਂ ਪਾਰਟੀਆਂ ਨੇ ਤੇ ਕੁਝ ਹੋਰ ਸੈਕੂਲਰ ਪਾਰਟੀਆਂ ਨੇ ਕਾਂਗਰਸ ਪਾਰਟੀ ਨੂੰ ਹਮਾਇਤ ਦੇਣ ਦਾ ਐਲਾਨ ਕਰ ਦਿੱਤਾ ਸੀ। ਸੋਨੀਆ ਗਾਂਧੀ ਨੇ ਜਾ ਕੇ ਆਪਣਾ ਜਿਹੜਾ ਦਾਅਵਾ ਪੇਸ਼ ਕੀਤਾ ਮਹਾਮਹਿਮ ਰਾਸ਼ਟਰਪਤੀ ਸਾਹਿਬ ਕੋਲੇ ਕਿ ਜੀ ਮੈਨੂੰ ਸੱਦਾ ਪੱਤਰ ਦਿੱਤਾ ਜਾਵੇ, ਮੈਂ ਆਪਣੀ ਸਰਕਾਰ ਬਣਾਵਾਂ ਤੇ ਸਹੁੰ ਚੁੱਕਾਂ। ਉਹਨਾਂ ਨੇ ਸੱਦਾ ਪੱਤਰ ਦੇ ਵੀ ਦਿੱਤਾ, ਲੇਕਿਨ ਉਸੇ ਸਮੇਂ ਸੁਸ਼ਮਾ ਸਵਰਾਜ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਲੀਡਰ ਹੁੰਦੀ ਸੀ, ਉਹਨੇ ਇੱਕ ਐਲਾਨ ਕਰਤਾ ਕਿ ਜੇ ਸੋਨੀਆ ਗਾਂਧੀ ਇਸ ਦੇਸ਼ ਦੀ ਪ੍ਰਧਾਨ ਮੰਤਰੀ ਬਣੀ ਤਾਂ ਮੈਂ ਸਿਰ ਵੀ ਮੁੰਡਵਾ ਦੂੰਗੀ ਔਰ ਮੈਂ ਆਪਦਾ ਖਾਣਾ ਛੱਡ ਦੂੰ, ਸਿਰਫ ਤੇ ਸਿਰਫ ਛੋਲੇ ਖਾਊਂਗੀ।
ਜੀ। ਹੂੰ ਹੂੰ ਜੀ।
ਸੋਨੀਆ ਗਾਂਧੀ ਨੇ ਦੇਖਿਆ ਕਿ ਮੇਰਾ ਜਿਹੜਾ ਵਿਦੇਸ਼ੀ ਮੂਲ ਦਾ ਮੁੱਦਾ ਹੈ ਇਹ ਤੂਲ ਫੜ ਸਕਦਾ ਹੈ, ਇਸ ਲਈ ਉਹਨੇ ਕਾਂਗਰਸ ਪਾਰਟੀ ਦੀ ਮੀਟਿੰਗ ਦੁਬਾਰਾ ਫੇਰ ਬੁਲਾਈ ਆ ਕਿ ਪਾਰਲੀਮੈਂਟ ਦੇ ਮੈਂਬਰਾਂ ਦੀ, ਤੇ ਉਹਦੇ ਵਿੱਚ ਐਲਾਨ ਕਰ ਦਿੱਤਾ ਕਿ ਮੈਂ ਪ੍ਰਧਾਨ ਮੰਤਰੀ ਨਹੀਂ ਬਣਨਾ, ਮੈਂ ਪ੍ਰਧਾਨ ਮੰਤਰੀ ਨਾ ਬਣਨ ਦਾ ਫੈਸਲਾ ਕਰ ਲਿਆ।
ਜੀ। ਜੀ।
ਉਸ ਮੀਟਿੰਗ ਦੇ ਵਿੱਚ ਹਾਹਾਕਾਰ ਮਚ ਗਈ, ਲੇਕਿਨ ਉਹਨਾਂ ਨੇ ਕਿਹਾ ਕਿ ਮੈਂ ਬਹੁਤ ਵਧੀਆ ਬੰਦੇ ਦਾ ਨਾਮ ਪੇਸ਼ ਕਰੂੰਗੀ, ਆਪਾਂ ਪ੍ਰਧਾਨ ਮੰਤਰੀ ਉਹਨੂੰ ਬਣਾਈਏ। ਤੇ ਥੋੜੇ ਸਮੇਂ ਬਾਅਦ ਜਦੋਂ ਉਹਨਾਂ ਨੇ ਸਰਦਾਰ ਮਨਮੋਹਨ ਸਿੰਘ ਦਾ ਨਾਮ ਪੇਸ਼ ਕੀਤਾ ਤੇ ਮਨਮੋਹਨ ਸਿੰਘ ਨੂੰ ਪ੍ਰਧਾਨ ਮੰਤਰੀ ਮੰਨ ਤਾਂ ਲਿਆ, ਪਰ ਅਣਮੰਨੇ ਦਿਲ ਦੇ ਨਾਲ।
ਜੀ।
ਲੇਕਿਨ ਆਪਾਂ ਇਹ ਜਾਣਦੇ ਹਾਂ ਕਿ ਸਰਦਾਰ ਮਨਮੋਹਨ ਸਿੰਘ ਨੇ ਫਿਰ ਪੰਜ ਸਾਲਾਂ ਦੇ ਵਿੱਚ ਜਿਹੜੀ ਆਪਣੀ ਸਰਕਾਰ ਚਲਾਈ, ਇੱਕ ਘੱਟ ਗਿਣਤੀ ਸਰਕਾਰ ਕਹਾਂਗੇ ਆਪਾਂ, ਕਿਉਂਕਿ ਉਹਨਾਂ ਦੀ ਪਾਰਟੀ ਕੋਲ ਤਾਂ ਬਹੁਮਤ ਨਹੀਂ ਸੀ, ਉਹ ਤਾਂ ਦੂਜੀਆਂ ਵਿਸਾਖੀਆਂ ਦੇ ਸਿਰ ਦੇ ਉੱਤੇ ਸਰਕਾਰ ਚਲਾਉਂਦੇ ਸੀ।
ਹੂੰ ਜੀ।
ਉਹਨਾਂ ਨੇ ਜਿਹੜੀ ਉਹ ਪੰਜ ਸਾਲ ਸਰਕਾਰ ਚਲਾਈ ਤੇ ਫਿਰ ਜਿਹੜੀ ਦੋ ਹਜ਼ਾਰ ਨੌ ਦੇ ਵਿੱਚ ਇਲੈਕਸ਼ਨ ਹੁੰਦੀ ਹੈ, ਦੋ ਹਜ਼ਾਰ ਨੌ ਵਾਲੀ ਇਲੈਕਸ਼ਨ ਆਪਾਂ ਕਹਿ ਦਈਏ ਕਾਂਗਰਸ ਪਾਰਟੀ ਜਾਂ ਸੋਨੀਆ ਗਾਂਧੀ ਦੇ ਨਾਂ ਤੇ ਨਹੀਂ ਸੀ ਜਿੱਤੀ ਗਈ, ਉਹ ਸਰਦਾਰ ਮਨਮੋਹਨ ਸਿੰਘ ਦੇ ਨਾਂ ਦੇ ਉੱਤੇ ਜਿਹੜੀ ਹੈ ਜਿੱਤੀ ਗਈ ਸੀ।
ਜੀ।
ਇਹੀ ਚੀਜ਼ ਜੇ ਆਪਾਂ ਇੱਧਰ ਦੇਖੀਏ ਤਾਂ ਜਸਟਿਨ ਟਰੂਡੋ ਬਹੁਤ ਬਦਨਾਮ ਹੋ ਗਏ ਸੀ ਤੇ ਜਦੋਂ ਇਹ ਆ ਗਏ, ਕਾਰਨੀ ਸਾਹਿਬ ਆ ਗਏ, ਇਹਨਾਂ ਨੇ ਆ ਕੇ ਇੱਕ ਮਹੀਨੇ ਦੇ ਵਿੱਚ ਹੀ ਆਪਣਾ ਸਾਰਾ ਕੁਝ ਕੀਤਾ।
ਹੂੰ
ਇਹ ਬੈਂਕਰ ਹੈ ਔਰ ਇਹਨਾਂ ਨੂੰ ਲੋਕਾਂ ਨੇ ਇੰਨੀਆਂ ਵੋਟਾਂ ਪਾਤੀਆਂ ਕਿ ਭਾਵੇਂ ਸਪਸ਼ਟ ਬਹੁਮਤ ਤੋਂ ਤਿੰਨ ਚਾਰ ਵੋਟਾਂ ਸੀਟਾਂ ਇਹਨਾਂ ਦੇ ਕੋਲੇ ਘੱਟ ਹੈ, ਲੇਕਿਨ ਟਰੂਡੋ ਨਾਲ ਵੱਧ ਇੱਕ ਸੌ ਅਠਾਹਠ ਸੀਟਾਂ ਇਹਨਾਂ ਨੂੰ ਮਿਲ ਗਈਆਂ ਤੇ ਐਨਡੀਪੀ ਦੀ ਮਦਦ ਦੇ ਨਾਲ ਇਹਨਾਂ ਨੇ ਆਪਣੀ ਸਰਕਾਰ ਚਲਾ ਲੈਣੀ, ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਣੀ ਉਹ ਹੈ।
ਜੀ। ਹੂੰ
ਉਹ ਤੋਂ ਬਾਅਦ ਆਪਾਂ ਦੇਖ ਸਕਦੇ ਹਾਂ ਕਿ ਸ਼ਾਇਦ ਇਹ ਚੌਥੀ ਵਾਰੀ ਜਿਹੜੀ ਹੈ ਰਿਪਬ- ਆਪਣੀ ਲੇਬਰ ਪਾਰਟੀ ਦੀ ਬਣਦੀ ਹੈ ਸਰਕਾਰ, ਸ਼ਾਇਦ ਉਹ ਚੰਗੇ ਕੰਮ ਕਰਨ ਤੇ ਅਗਲੀ ਵਾਰੀ ਉਹ ਫਿਰ ਪੰਜਵੀਂ ਵਾਰੀ ਵੀ ਆਪਦੀ ਸਰਕਾਰ ਬਣਾ ਸਕਦੇ ਹੈ।
ਹੂੰ ਹੂੰ ਜੀ।
ਜਦੋਂ ਇਹਨਾਂ ਨੂੰ ਚੋਣ ਜਿੱਤ ਪ੍ਰਾਪਤ ਹੋ ਗਈ ਹੈ ਚੋਣਾਂ ਦੇ ਵਿੱਚ, ਤੇ ਉਹ ਤੋਂ ਬਾਅਦ ਜਿਹੜਾ ਇਹਨਾਂ ਨੇ ਭਾਸ਼ਣ ਕੀਤਾ ਹੈ, ਉਸ ਭਾਸ਼ਣ ਦੇ ਵਿੱਚ ਇਹਨਾਂ ਨੇ ਮਿਸਟਰ ਟਰੰਪ ਨੂੰ ਆਪਣੇ ਜਿਹੜਾ ਹੈਗਾ ਨਿਸ਼ਾਨੇ ਤੇ ਲਿਆ। ਇਹਨਾਂ ਨੇ ਕਿਹਾ ਕਿ ਟਰੰਪ ਸਾਨੂੰ ਤੋੜਨਾ ਚਾਹੁੰਦਾ ਹੈ, ਪਰ ਕੈਨੇਡਾ ਦੇ ਲੋਕ ਜਿਹੜੇ ਹੈਗੇ ਆ ਉਹ ਆਪਣੀ ਗੈਰਤ ਵਾਸਤੇ ਮਤਲਬ ਜਿਹੜੇ ਹੈਗੇ ਉੱਠ ਖੜੇ ਹੈ ਔਰ ਅਸੀਂ ਕੈਨੇਡਾ ਨੂੰ ਜਿਹੜਾ ਹੈਗਾ ਬਹੁਤ ਵਧੀਆ ਉੱਚੇ ਥਾਂ ਤੇ ਲੈ ਕੇ ਜਾਵਾਂਗੇ।
ਜੀ। ਹੂੰ ਹੂੰ
ਮੈਂ ਇੱਕ ਸਰਦਾਰਨੀ ਬੀਬੀ ਜਿਹੜੀ ਹੈਗੀ ਹੈ, ਵੱਡੀ ਉਮਰ ਦੀ ਸੀ, ਆਪਣੀ ਪੰਜਾਬਣ ਬੀਬੀ, ਉਹਨੂੰ ਸੁਣ ਰਿਹਾ ਸੀ। ਉਹਨੂੰ ਕਿਸੇ ਜਰਨਲਿਸਟ ਨੇ ਕੈਨੇਡਾ ਦੇ ਨੇ ਪੁੱਛਿਆ ਕਿ ਤੁਸੀਂ ਵੋਟ ਕਿਹਨੂੰ ਪਾਈ ਹੈ?
ਜੀ।
ਉਹ ਕਹਿੰਦੀ ਇਰਾਦਾ ਤਾਂ ਮੇਰਾ ਇਹ ਸੀ ਕਿ ਮੈਂ ਇਹਨੂੰ ਪਾਵਾਂ ਆਪਣੀ ਐਨਡੀਪੀ ਐਨਡੀਪੀ ਨੂੰ, ਐਨਡੀਪੀ ਜਿਹੜੀ ਨਿਊ ਡੈਮੋਕ੍ਰੈਟਿਕ ਪਾਰਟੀ ਹੈ, ਕਿ ਮੈਂ ਵੋਟ ਉਹਨੂੰ ਪਾਵਾਂ।
ਹੂੰ ਟਰੂਡੋ ਨੂੰ? ਅੱਛਾ ਜੀ ਜੀ ਜੀ
ਪਰ ਫਿਰ ਕਹਿੰਦੀ ਮੈਨੂੰ ਇਹ ਲੱਗਿਆ ਕਿ ਜਿਹੜਾ ਸਾਡਾ ਪ੍ਰਧਾਨ ਜਿਹੜਾ ਮਤਲਬ ਹੈਗਾ ਲੀਡਰ ਹੈ ਇਹਦਾ ਲੇਬਰ ਪਾਰਟੀ ਦਾ, ਉਹ ਮੈਨੂੰ ਦੂਜਾ ਮਨਮੋਹਨ ਸਿੰਘ ਲੱਗਦਾ ਹੈ, ਇਸ ਲਈ ਮੈਂ ਉਹਦੇ ਹੱਕ ਵਿੱਚ ਵੋਟ ਪਾਉਣੀ ਹੈ ਤੇ ਉਹ ਆਰਥਿਕ ਪੱਖੋਂ ਟੁੱਟ ਚੁੱਕੇ ਕੈਨੇਡਾ ਨੂੰ ਮੁੜ ਕੇ ਫੇਰ ਖੜਾ ਕਰ ਸਕਦਾ ਹੈ।
ਜੀ, ਅੱਛਾ ਜੀ,
ਆਪਾਂ ਜਾਣਦੇ ਹਾਂ ਵੀ ਕੈਨੇਡਾ ਦੇ ਵਿੱਚ ਇਸ ਵੇਲੇ ਜਿਹੜਾ ਹੈਗਾ ਬਹੁਤ ਵੱਡਾ ਸੰਕਟ ਹੈ, ਉੱਥੇ ਆਰਥਿਕ ਸੰਕਟ ਵੱਡਾ, ਉੱਥੇ ਮਕਾਨਾਂ ਦੀ ਬੜੀ ਜਿਹੜੀ ਹੈਗੀ ਕਮੀ ਹੈ, ਮਕਾਨ ਬਹੁਤ ਮਹਿੰਗੇ ਹੈ, ਲੋਕਾਂ ਨੂੰ ਰੁਜ਼ਗਾਰ ਨਹੀਂ ਮਿਲਦਾ।
ਵਾਹ, ਜੀ। ਹੂੰ
ਮੋਰ ਓਵਰ ਜੇ ਆਪਾਂ ਦੇਖੀਏ ਇੰਡੀਆ ਦੇ ਨਾਲ ਇਹਨਾਂ ਦੇ ਸੰਬੰਧ ਚੰਗੇ ਰਹਿ ਸਕਦੇ ਆ। ਜਸਟਿਨ ਟਰੂਡੋ ਦੇ ਨਾਲ ਕੁਝ ਗੱਲਾਂ ਕਰਕੇ ਜਿਹੜੇ ਸੰਬੰਧ ਚੰਗੇ ਨਹੀਂ ਸੀ, ਪਰ ਇਹਨਾਂ ਨੂੰ ਜਿਹੜਾ ਹੈਗਾ ਮੈਨੂੰ ਲੱਗਦੀ ਹੈ ਕਿ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਜਿਵੇਂ ਸ਼ੁਰੂ ਦੇ ਵਿੱਚ ਹੀ ਇਹਨਾਂ ਨੂੰ ਵਧਾਈ ਵੀ ਦੇ ਦਿੱਤੀ ਹੈ ਜਿੱਤ ਦੀ, ਤੇ ਲੱਗਦਾ ਕਿ ਇਹ ਸਾਡੇ ਨਾਲ ਚੰਗੇ ਸੰਬੰਧ ਬਣਾਉਣਗੇ।
ਜੀ ਹਾਂਜੀ,
ਇਹਦੀ ਨਾਲ ਨਾਲ ਜੇ ਆਪਾਂ ਦੇਖੀਏ ਜਿਹੜੀ ਕੰਜ਼ਰਵੇਟਿਵ ਪਾਰਟੀ ਹੈ, ਕੰਜ਼ਰਵੇਟਿਵ ਪਾਰਟੀ ਜਿਹੜੀ ਹੈਗੀ ਹੈ ਜੀ, ਉਹ ਪਾਰਟੀ ਇਮੀਗ੍ਰੇਸ਼ਨ ਦੇ ਮੁੱਦੇ ਦੇ ਉੱਤੇ ਬੜੀ ਸਖਤ ਹੈ, ਔਰ ਜਿਹੜੀ ਇਹ ਲੇਬਰ ਪਾਰਟੀ ਹੈ, ਲੇਬਰ ਪਾਰਟੀ ਜਿਹੜੀ ਹੈ ਉਹ ਕਾਫੀ ਜਿਹੜੀ ਹੈਗੀ ਹੈ ਉਹ ਇਹਦੇ ਹੱਕ ਵਿੱਚ ਹੈ ਕਿ ਜਿਹੜੇ ਦੂਜੇ ਦੇਸ਼ਾਂ ਤੋਂ ਆਉਣ ਵਾਲੇ ਲੋਕ ਆ ਉਹਨਾਂ ਨੂੰ ਵੀ ਇੱਥੇ ਦਿੱਤੀ ਜਾਵੇ, ਤਰਜੀਹ ਦਿੱਤੀ ਜਾਵੇ।
ਹੂੰ ਅੱਛਾ ਜੀ। ਹੂੰ
ਔਰ ਇਹਨਾਂ ਨੇ ਇਹ ਗੱਲ ਕਹੀ ਵੀ ਹੈ ਕਿ ਅਸੀਂ ਯੋਗਤਾ ਦੇ ਆਧਾਰ ਦੇ ਉੱਤੇ ਜਿਹੜੇ ਲੋਕ ਡਿਜ਼ਰਵ ਕਰਨਗੇ ਉਹਨਾਂ ਨੂੰ ਦੇ ਸਕਦੇ ਹਾਂ, ਨਾਗਰਿਕਤਾ ਵੀ ਦੇ ਸਕਦੇ ਹਾਂ, ਉਹਨਾਂ ਨੂੰ ਪੀਆਰਸ਼ਿਪ ਵੀ ਦੇ ਸਕਦੇ ਹਾਂ, ਉਹਨਾਂ ਨੂੰ ਆਉਣ ਦੀ ਇਜਾਜ਼ਤ ਵੀ ਦੇ ਦਿਆਂਗੇ।
ਜੀ ਜੀ ਜੀ
ਲੇਕਿਨ ਇਹ ਜਿਹੜੇ ਦੋ ਨੰਬਰ ਦੇ ਨਾਲ ਆਉਣ ਵਾਲੇ ਲੋਕ ਆ ਉਹਨਾਂ ਵਾਸਤੇ ਮਤਲਬ ਥੋੜਾ ਮੁਸ਼ਕਲ ਹੋ ਜਾਊਗਾ। ਸੋ ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਹਾਂ ਕਿ ਕੈਨੇਡਾ ਨੂੰ ਇੱਕ ਬਹੁਤ ਵਧੀਆ ਪ੍ਰਧਾਨ ਮੰਤਰੀ ਮਿਲਿਆ।
ਹੂੰ
ਔਰ ਜਿਹੜੀ ਤੁਸੀਂ ਗੱਲ ਕਹੀ ਸੀ ਕਿ ਪੰਜਾਬੀਆਂ ਦੀ ਬੱਲੇ ਬੱਲੇ ਹੋ ਗਈ ਹੈ, ਬਾਈ ਪੰਜਾਬੀ ਜਿਹੜੇ ਹੈ ਜੀ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ ਤੇ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ।
ਜੀ ਬਿਲਕੁਲ, ਹੂੰ
ਅਗਲੀ ਗੱਲ ਮੈਂ ਇਹ ਕਹਾਂ ਕਿ ਜੇ ਆਪਾਂ ਦੇਖੀਏ ਤਾਂ ਇਹ ਕੈਨੇਡਾ ਦੇ ਮੂਲ ਵਸਨੀਕ ਨਹੀਂ ਹੈਗੇ ਕਾਰਨੀ ਸਾਹਿਬ।
ਜੀ ਜੀ
ਕਾਰਨੀ ਸਾਹਿਬ ਦੇ ਦਾਦਾ ਤੇ ਦਾਦੀ ਹੋਣੀ ਜਿਹੜੇ ਹੈਗੇ ਹੈ ਉਹ ਆਇਰਲੈਂਡ ਦੇ ਵਿੱਚੋਂ ਆਏ ਸੀ। ਇਹਨਾਂ ਦੇ ਕੋਲੇ ਵੀ ਡਬਲ ਜਿਹੜੀ ਹੈਗੀ ਹੈ ਸਿਟੀਜ਼ਨਸ਼ਿਪ ਸੀ, ਕੈਨੇਡਾ ਦੀ ਵੀ ਸੀ ਤੇ ਆਇਰਲੈਂਡ ਦੀ ਵੀ ਸੀ।
ਜੀ
ਲੇਕਿਨ ਇਹਨਾਂ ਨੇ ਪਿੱਛੇ ਜੇ ਜਿਹੜੀ ਆਇਰਲੈਂਡ ਦੀ ਜਿਹੜੀ ਸਿਟੀਜ਼ਨਸ਼ਿਪ ਹੈ ਉਹ ਛੱਡ ਦਿੱਤੀ ਹੈ ਤੇ ਨਿਰੋਲ ਕੇਰਲਾ ਆਪਣੀ ਜਿਹੜੀ ਹੈ ਕੈਨੇਡਾ ਦੀ ਇਹਨਾਂ ਨੇ ਲੈ ਲਈ ਹੈ
ਜੀ ਕੈਨੇਡਾ ਦੇ ਜੀ।
ਲੈ ਲਈ ਹੈ। ਤੇ ਜਿਹੜੇ ਸਾਡੇ ਲੋਕ ਉੱਥੇ ਜਿੱਤੇ ਆ, ਉਹ ਲੋਕ ਵੀ ਜਿਹੜੇ ਹੈਗੇ, ਵੈਸੇ ਤਾਂ ਬਾਈ ਬੰਦੇ ਹੈ, ਪਰ ਮੁੱਖ ਤੌਰ ਦੇ ਉੱਤੇ ਆਪਾਂ ਦੇਖੀਏ ਤਾਂ ਚਾਰ ਬੰਦਿਆਂ ਦਾ ਆਪਾਂ ਜ਼ਿਕਰ ਕਰ ਸਕਦੇ ਹਾਂ, ਜਿਵੇਂ ਕਿ ਅਨੀਤਾ ਆਨੰਦ, ਉਹ ਇਹਨਾਂ ਦੀ ਪਾਰਟੀ ਨਾਲ ਆਉਂਦੀ ਹੈ, ਸੁਖ ਧਾਲੀਵਾਲ, ਇਸੇ ਤਰੀਕੇ ਬੀਬੀ ਸੋਨੀਆ ਸਿੱਧੂ ਤੇ ਟਿਮ ਉੱਪਲ ਸਾਹਿਬ।
ਹੂੰ ਜੀ ਜੀ ਹੂੰ ਹੂੰ ਜੀ ਹੂੰ
ਮਤਲਬ ਚਾਰ ਪੰਜਾਬੀ ਜਿਹੜੇ ਜਿੱਤਦੇ ਹੈ। ਟਿਮ ਉੱਪਲ ਸਾਹਿਬ ਤਾਂ ਜਿਹੜੇ ਹੈਗੇ ਜੀ ਉਹ ਦਸਤਾਰਧਾਰੀ ਹੈ, ਸੁਖ ਧਾਲੀਵਾਲ ਜਿਹੜੇ ਹੈਗੇ ਉਹ ਮੇਰੇ ਵਾਂਗੂ ਹੈ, ਔਰ ਮੈਨੂੰ ਇਹ ਸੁਭਾਗ ਪ੍ਰਾਪਤ ਹੈ ਕਿ ਮੈਂ ਇਹਨਾਂ ਨੂੰ ਮਿਲਿਆ ਵਾਂ ਉੱਥੇ ਸਰੀ ਦੇ ਵਿੱਚ।
ਜੀ ਹੂੰ ਜੀ ਅੱਛਾ ਜੀ।
ਤੇ ਕੁੱਲ ਮਿਲਾ ਕੇ ਮਤਲਬ ਮੇਰੇ ਖਿਆਲ ਮੁਤਾਬਕ ਸਾਡੇ ਲਈ ਵੀ ਖੁਸ਼ੀ ਦੀ ਗੱਲ ਹੈ। ਔਰ ਇੱਕ ਗੱਲ ਜਿਹੜੀ ਹੈਗੀ ਕਿ ਜਿਹੜੇ ਕਾਰਨੀ ਸਾਹਿਬ ਹੈ, ਜਿਵੇਂ ਕਿ ਕਾਰਨੀ ਸਾਹਿਬ ਜਿਹੜੇ ਹੈਗੇ ਆ, ਇਹ ਮੂਲ ਰੂਪ ਦੇ ਵਿੱਚ ਦੇਖੀਏ ਤਾਂ ਇਹਨਾਂ ਦਾ ਪਿੱਛਾ ਜਿਹੜਾ ਹੈਗਾ ਉਹ ਜੁੜਦਾ ਆਇਰਲੈਂਡ ਦੇ ਨਾਲ, ਤੇ ਉਸੇ ਤਰੀਕੇ ਬਾਈ ਪੰਜਾਬੀਆਂ ਦਾ ਆਉਣਾ ਇਹ ਸਾਡੇ ਲਈ ਵੀ ਇੱਕ ਖੁਸ਼ੀ ਦੀ ਗੱਲ ਹੈ ਕਿ ਪੰਜਾਬੀਆਂ ਨੂੰ ਵੀ ਕੈਨੇਡਾ ਦੇ ਲੋਕਾਂ ਨੇ ਚੰਗਾ ਮਾਨ ਤਾਨ ਦਿੱਤਾ ਹੈ।
ਹੂੰ ਜੀ ਹੂੰ
ਤੇ ਆਪਾਂ ਨੂੰ ਇਸ ਗੱਲ ਦੀ ਉਮੀਦ ਰੱਖਣੀ ਚਾਹੀਦੀ ਹੈ ਕਿ ਪੰਜਾਬੀ ਵੀ ਉੱਥੋਂ ਦੇ ਕਲਚਰ ਦੇ ਮੁਤਾਬਕ, ਉੱਥੋਂ ਦੇ ਕਾਇਦੇ ਕਾਨੂੰਨ ਦੇ ਮੁਤਾਬਕ ਚੱਲਦੇ ਰਹਿਣਗੇ ਤੇ ਸਾਡੇ ਪੰਜਾਬੀਆਂ ਦਾ ਨਾਂ ਉੱਚਾ ਕਰਨਗੇ। ਜੀ ਸੰਧੂ ਸਾਹਿਬ।
ਹੂੰ ਜੀ ਜੀ ਬਿਲਕੁਲ ਜੀ, ਸਾਡੇ ਵੱਲੋਂ ਵੀ ਕੈਨੇਡਾ ਦੀ ਨਵੀਂ ਜਿਹੜੀ ਸਰਕਾਰ ਹੈ, ਮਾਰਕ ਕਾਰਨੀ ਸਾਹਿਬ ਨੂੰ ਵੀ ਮੁਬਾਰਕਾਂ, ਜਿੰਨੇ ਪੰਜਾਬੀ ਜਿੱਤੇ ਆ ਉਹਨਾਂ ਵੀ ਸਾਰਿਆਂ ਨੂੰ ਮੁਬਾਰਕਾਂ। ਤੇ ਅੱਗੋਂ ਫਿਰ ਭਗਵੰਤ ਮਾਨ ਸਾਹਿਬ ਆਪਣੀ ਸਰਕਾਰ ਦੀ ਗੱਲ ਕਰਦੇ ਆ, ਇਹ ਕਹਿੰਦੇ ਸਾਡੇ ਕੋਲ ਫਿਰ ਬੂੰਦ ਨਹੀਂ ਪਾਣੀ ਹੈਗਾ ਹਰਿਆਣੇ ਨੂੰ ਦੇਣ ਲਈ। ਇਹ ਵਾਰ-ਵਾਰ ਪਾਣੀ ਦਾ ਮਸਲਾ ਕਿਉਂ ਉੱਠਦਾ ਜਦੋਂ ਪਤਾ ਹੀ ਹੈ ਪਾਣੀ ਨਹੀਂ ਹੈਗਾ ਤੇ ਨਹੀਂ ਹੈਗਾ, ਫਿਰ ਵਾਰ-ਵਾਰ ਇਹ ਸੁਰਖੀਆਂ 'ਚ ਕਿਉਂ ਆਉਂਦੇ ਆ?
ਦੇਖੋ, ਇਹ ਲੋੜ ਸੀ ਜੀ, ਕਿਉਂਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ ਜਿਹੜਾ ਪਾਣੀ ਦੀ ਜਿਹੜੀ ਡਿਵੀਜ਼ਨ ਹੈ ਉਹ ਕਰਦਾ, ਪਾਣੀ ਦੀ ਵੰਡ ਉਹ ਕਰਦਾ ਹੈ।
ਜੀ ਬਿਲਕੁਲ।
ਪਿਛਲੇ ਦਿਨਾਂ ਦੇ ਵਿੱਚ ਜਿਹੜੀ ਦੋ ਮੀਟਿੰਗ ਹੋਈ ਹੈ, ਉਹਦੇ ਵਿੱਚ ਹਰਿਆਣਾ ਦੇ ਪ੍ਰਤੀਨਿਧ ਵੀ ਗਏ ਸੀ ਤੇ ਸਾਡੇ ਪ੍ਰਤੀਨਿਧ ਵੀ ਗਏ ਸੀ।
ਜੀ।
ਉੱਥੇ ਹਰਿਆਣਾ ਦੇ ਪ੍ਰਤੀਨਿਧਾਂ ਨੇ ਇਹ ਗੱਲ ਕਹੀ ਕਿ ਜੀ ਸਾਨੂੰ ਵਾਧੂ ਪਾਣੀ ਚਾਹੀਦਾ ਹੈ, ਕਿਉਂਕਿ ਕਹਿੰਦੇ ਗਰਮੀ ਆ ਗਈ ਤੇ ਸਾਨੂੰ ਪੀਣ ਵਾਲੇ ਪਾਣੀ ਦਾ ਸੰਕਟ ਹੈ।
ਜੀ ਜੀ
Punjab ਦੇ ਜਿਹੜੇ ਪ੍ਰਤੀਨਿਧ ਗਏ ਸੀ, ਉਹਨਾਂ ਨੇ ਇਸ ਗੱਲ ਦਾ ਜਿਹੜਾ ਹੈਗਾ ਵਿਰੋਧ ਕੀਤਾ। ਉਹਨਾਂ ਨੇ ਕਿਹਾ ਕਿ ਜਿੰਨਾ ਪਾਣੀ ਤੁਹਾਨੂੰ ਚਾਹੀਦਾ, ਤੁਹਾਡਾ ਹੱਕ ਬਣਦਾ ਹੈ, ਉਸ ਹੱਕ ਦੇ ਨਾਲੋਂ ਅਸੀਂ ਪਾਣੀ ਤੁਹਾਨੂੰ ਵੱਧ ਦੇ ਚੁੱਕੇ ਹਾਂ।
ਹੂੰ
ਹੁਣ ਜੇ ਗਰਮੀ ਆ ਗਈ, ਤੁਸੀਂ ਪਹਿਲਾਂ ਓਵਰ ਪਾਣੀ ਜਿਹੜਾ ਜਿਹੜਾ ਜ਼ਿਆਦਾ ਇਸਤੇਮਾਲ ਕੀਤਾ, ਤੇ ਹੁਣ ਅਸੀਂ ਕਿਵੇਂ ਕਰੀਏ, ਅਸੀਂ ਤੁਹਾਨੂੰ ਕਿਵੇਂ ਪਾਣੀ ਦੇ ਸਕਦੇ ਹਾਂ?
ਜੀ
ਸਾਡੇ ਤਾਂ ਵੱਡੀ ਬੜੀ ਵੱਡੀ ਪ੍ਰੋਬਲਮ ਆਈ ਪਈ ਹੈ।
ਜੀ।
ਇਹਦੇ ਤੇ ਭਗਵੰਤ ਮਾਨ ਜੀ ਕੱਲ੍ਹ ਜਿਹੜੇ ਹੈਗੇ ਆ ਕੰਧ ਦੇ ਨਾਲ ਲੱਗ ਕੇ ਉਹਨਾਂ ਨੇ ਆਪਣਾ ਜਿਹੜਾ ਹੈਗਾ ਤਕਰੀਰ ਕੀਤੀ ਤੇ ਉਹਨਾਂ ਨੇ ਕਿਹਾ ਵੀ ਸਾਡੇ ਕੋਲੇ ਪਾਣੀ ਹੈ ਨਹੀਂਗਾ। ਨਾਲ ਹੀ ਉਹਨਾਂ ਨੇ ਗੱਲ ਕਹੀ ਹੈ ਕਿ ਜਿਵੇਂ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ ਹੈ ਸਿੰਧੂ ਜਲ ਸੰਧੀ, ਕਿ ਅਸੀਂ ਉਹਨੂੰ ਸਸਪੈਂਡ ਕਰਦੇ ਤੇ ਪਾਕਿਸਤਾਨ ਨੂੰ ਜਾਣ ਵਾਲਾ ਪਾਣੀ ਜਿਹੜਾ ਉਹਨੂੰ ਰੋਕਦੇ ਹਾਂ।
ਜੀ ਹੂੰ
ਤਾਂ ਭਗਵੰਤ ਮਾਨ ਜੀ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਸਾਡੇ ਤੇ ਦਬਾਅ ਬਣਾਉਂਦੀ ਹੈ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਜ਼ਰੀਏ, ਕੇਂਦਰ ਸਰਕਾਰ ਦੇ ਜ਼ਰੀਏ, ਔਰ ਇਹ ਸਾਨੂੰ ਮਜਬੂਰ ਕਰਦੀ ਹੈ ਕਿ ਅਸੀਂ ਉਹਨਾਂ ਲਈ ਜਿਹੜਾ ਹੈਗਾ ਉਹ ਪਾਣੀ ਜਿਹੜਾ ਹੈਗਾ ਮੁਹੱਈਆ ਕਰਵਾਈਏ।
ਜੀ ਹੂੰ
ਪਰ ਉਹ ਕਹਿੰਦੇ ਸਾਡੇ ਕੋਲ ਤਾਂ ਪਾਣੀ ਹੈ ਨਹੀਂ।
ਜੀ
ਹਾਂ, ਜੇ ਕਹਿੰਦੇ ਵੀ ਜਿਵੇਂ ਕਿ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਆ ਕਿ ਪਾਕਿਸਤਾਨ ਨੂੰ ਜਾਣ ਵਾਲਾ ਪਾਣੀ ਰੋਕ ਲਿਆ ਤੇ ਪਾਣੀ ਤੁਸੀਂ ਸਾਨੂੰ ਦੇ ਦਿਓ, ਅਸੀਂ ਪਾਣੀ ਅਗਾਂਹ ਅੱਗੇ ਜਿਹੜਾ ਹੈਗਾ ਹਰਿਆਣੇ ਨੂੰ ਦੇ ਦਿਆਂਗੇ।
ਜੀ।
ਸਵਾਲ ਹੁਣ ਇਹ ਪੈਦਾ ਹੁੰਦਾ ਹੈ ਸੰਧੂ ਸਾਹਿਬ ਕਿ ਜਿਹੜਾ ਸਿੰਧੂ ਜਲ
ਸਮਝੌਤਾ
ਸਮਝੌਤਾ ਹੈ, ਉਹਨੂੰ ਸਸਪੈਂਡ ਕਰਕੇ ਜੇ ਆਪਾਂ ਗੱਲ ਕਹੀਏ ਕਿ ਪਾਣੀ ਰੋਕਿਆ ਜਾਊਗਾ, ਖਾਲਾ ਜੀ ਦਾ ਵਾੜਾ ਨਹੀਂ ਉਹ ਪਾਣੀ ਨੂੰ ਰੋਕਣਾ।
ਜੀ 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 ਹੂੰ
ਥੋੜਾ ਜਿਹਾ ਵੀ ਜੇ ਆਪਾਂ ਜਦੋਂ ਦੇਖਦੇ ਹਾਂ, ਜਦੋਂ ਸਾਡੇ ਹੁਣ ਬਾਰਿਸ਼ਾਂ ਦਾ ਮੌਸਮ ਆਊਗਾ ਤੇ ਬਾਰਿਸ਼ਾਂ ਦੇ ਮੌਸਮ ਦੇ ਵਿੱਚ ਮੀਂਹ ਪੈਂਦਾ ਤੇ ਉਸ ਵੇਲੇ ਪਾਣੀ ਪਾਣੀ ਹੋ ਜਾਂਦਾ Punjab ਸਾਰੇ ਪਾਸੇ।
ਸਾਂਭਾਂਗੇ ਕਿੱਥੇ ਆਪਾਂ?
ਹਾਂ, ਸਾਂਭਾਂਗੇ ਕਿੱਥੇ? ਤੁਹਾਡੇ ਮੈਂ ਯਾਦ ਕਰਾਉਣਾ ਕਿ ਜਦੋਂ ਪਿਛਲੀ ਵਾਰੀ ਬਹੁਤ ਜ਼ਿਆਦਾ ਮੀਂਹ ਪਿਆ ਸੀ, ਉਦੋਂ ਵੀ ਸਰਦਾਰ ਭਗਵੰਤ ਸਿੰਘ ਮਾਨ ਨੇ, ਖੱਟੜ ਸਾਹਿਬ ਹੁੰਦੇ ਸੀਗੇ ਉਦੋਂ ਉੱਥੋਂ ਦੇ ਮੁੱਖ ਮੰਤਰੀ ਹਰਿਆਣੇ ਦੇ, ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਭਾਈ ਹੁਣ ਪਾਣੀ ਆ ਗਿਆ ਤੇ ਤੁਸੀਂ ਇਹ ਪਾਣੀ ਸੰਭਾਲੋ, ਤੇ ਉਹਨਾਂ ਨੇ ਪਾਣੀ ਕਹਿਤਾ ਸੀ ਬੰਦ ਕਰ ਦਿਓ ਜੀ, ਸਾਨੂੰ ਨਹੀਂ ਪਾਣੀ ਚਾਹੀਦਾ।
ਹੂੰ ਹੂੰ ਜੀ ਹੂੰ
ਉਦੋਂ ਵੀ ਭਗਵੰਤ ਮਾਨ ਹੋਰਾਂ ਨੇ ਇੱਕ ਗੱਲ ਕਹੀ ਸੀਗੀ, ਉਹ ਕਹਿੰਦੇ ਵੀ ਜੇ ਡੋਬਾ ਵੀ ਸਾਨੂੰ ਤੇ ਸੋਕਾ ਵੀ ਸਾਨੂੰ, ਜੇ ਪਾਣੀ ਵਾਫਰ ਹੋ ਗਿਆ, ਮੀਂਹ ਪੈ ਗਿਆ ਤਾਂ ਫਿਰ ਵੀ ਅਸੀਂ ਡੁੱਬਣਾ, ਤੇ ਜੇ ਸੋਕਾ ਪੈ ਜਾਊਗਾ ਤਾਂ ਫਿਰ ਵੀ ਅਸੀਂ ਸੋਕੇ ਦਾ ਮਰਨਾ।
ਹਾਂ ਜੀ ਜੀ ਬਿਲਕੁਲ ਹੂੰ
ਹੁਣ ਤੁਸੀਂ ਇਹ ਦੇਖੋ ਕਿ ਹਿਮਾਚਲ ਪ੍ਰਦੇਸ਼ ਤੋਂ ਵੀ ਪੀਣ ਵਾਸਤੇ ਪਾਣੀ ਲੈਂਦੇ ਆ ਦਿੱਲੀ ਵਾਲੇ, ਉਹ ਪੇਮੈਂਟ ਕਰਦੇ ਆ ਹਿਮਾਚਲ ਨੂੰ, ਉਹ ਪੇਮੈਂਟ ਕਰਦੇ ਆ।
ਹੂੰ ਜੀ ਹੂੰ
ਜੇ Punjab ਤੋਂ ਪਾਣੀ ਲੈਣਾ ਤਾਂ ਪੇਮੈਂਟ ਕਰਕੇ ਲੈ ਲੈਣ। ਜੇ ਆਪਾਂ ਇਹ ਗੱਲ ਕਹੀਏ ਕਿ ਚਲੋ ਠੀਕ ਹੈ, ਮਨੁੱਖੀ ਆਧਾਰ ਦੇ ਉੱਤੇ ਲੋਕਾਂ ਨੂੰ ਪਾਣੀ ਤੋਂ ਬਿਰਵੇ ਨਹੀਂ ਰੱਖਣਾ ਚਾਹੀਦਾ, Punjab ਪਾਣੀ ਦੇ ਸਕਦਾ ਹੈ, ਤੇ ਜੇ ਜੇ ਦਿੱਲੀ ਦੀ ਸਰਕਾਰ ਭਾਈ ਹਿਮਾਚਲ ਤੋਂ ਮੁੱਲ ਲੈਂਦੀ ਤੇ ਸਾਥੋਂ ਵੀ ਮੁੱਲ ਲੈ ਲੈਣ।
ਬਿਲਕੁਲ ਜੀ ਹੂੰ ਹੂੰ
ਉਂਝ ਵੀ ਜੇ ਆਪਾਂ ਦੇਖੀਏ ਤਾਂ ਜਦੋਂ ਇਹ ਸਿੰਧੂ ਜਲ ਸੰਧੀ ਹੈ ਜਿਹੜੀ, ਉਸ ਸੰਧੀ ਦੀ ਬਦੌਲਤ ਹੀ Punjab ਦਾ ਬਹੁਤਾ ਪਾਣੀ ਜਿਹੜਾ ਹੈਗਾ ਉਹ Punjab ਤੋਂ ਖੁੱਸ ਗਿਆ ਸੀ।
ਜੀ ਜੀ
ਉਦੋਂ ਵੀ ਜਿਹੜੀ ਮੈਂ ਦੇਖ ਰਿਹਾ ਸੀਗਾ, ਜਿਹੜੇ ਮੈਂ ਥੋੜ੍ਹਾ ਜਿਹਾ ਪੜ੍ਹਿਆ ਸੀ ਇਸ ਮਾਮਲੇ ਬਾਰੇ, ਕਿ ਜਦੋਂ ਇਹ ਵਰਲਡ ਬੈਂਕ ਦੇ ਰਾਹੀਂ ਇਹ ਸਮਝੌਤਾ ਹੋ ਰਿਹਾ, ਸਮਝੌਤਾ ਸਹੀ ਬੰਦ ਹੁੰਦਾ ਸੀ, ਉਦੋਂ ਦੋਨਾਂ ਦੇਸ਼ਾਂ ਨੂੰ ਇਹ ਗੱਲ ਕਹੀ ਸੀ, ਭਾਰਤ ਤੇ ਪਾਕਿਸਤਾਨ ਨੂੰ, ਕਿ ਤੁਸੀਂ ਆਪਣੀਆਂ ਪਾਣੀ ਦੀਆਂ ਆਪੋ ਆਪਣੀਆਂ ਲੋੜਾਂ ਦੱਸੋ।
ਜੀ ਹੂੰ
ਪਾਕਿਸਤਾਨ ਨੇ ਆਪਣੀਆਂ ਦੱਸੀਆਂ ਹੋਣਗੀਆਂ ਤੇ ਸਾਡੇ ਜਿਹੜੇ ਹੈਗੇ ਆ ਦੇਸ਼ ਨੇ ਜਿਹੜੀਆਂ ਲੋੜਾਂ ਦੱਸੀਆਂ ਸੀ, ਉਹਨਾਂ ਲੋੜਾਂ ਦੇ ਵਿੱਚ Punjab ਵੀ ਦੇ ਤਾਂ Punjab ਇਕੱਠਾ ਹੀ ਸੀ ਸਾਰਾ, ਹਰਿਆਣਾ ਵੀ ਸਾਡਾ ਹਿੱਸਾ ਸੀ, ਨਾਲ ਰਾਜਸਥਾਨ ਵੀ ਜੋੜਿਆ ਹੋਇਆ ਸੀ ਕਿ ਰਾਜਸਥਾਨ ਦੇ ਵਿੱਚ ਜਿਹੜਾ ਬਹੁਤ ਜ਼ਿਆਦਾ ਜਿਹੜਾ ਹੈਗਾ ਜੀ ਬਰਾਨੀ ਇਲਾਕਾ ਪਿਆ ਸੀ, ਪਾਣੀ ਉੱਥੇ ਦੇਣਾ।
ਹੂੰ ਜੀ
ਤੇ ਰਾਜਸਥਾਨ ਕੈਨਾਲ ਉਸ ਵੇਲੇ ਕੱਢੀ ਗਈ ਸੀ, ਉਦੋਂ ਉਹਨਾਂ ਨੇ ਰਾਜਸਥਾਨ ਦੇ ਵਿੱਚ ਪਾਣੀ ਨੂੰ ਕਿਸੇ ਨੇ ਇਸਤੇਮਾਲ ਨਹੀਂ ਕੀਤਾ ਸੀ, ਸਗੋਂ ਪਾਣੀ ਟਿੱਬਿਆਂ ਦੇ ਵਿੱਚ ਛੱਡਤਾ ਸੀ ਤੇ ਉਸ ਵੇਲੇ ਉਹਨਾਂ ਇਲਾਕਿਆਂ ਦੇ ਵਿੱਚ ਸੇਮ ਵੀ ਆ ਗਈ ਸੀ।
ਹੂੰ ਜੀ ਜੀ ਹੂੰ ਅੱਛਾ ਜੀ।
ਤਾਂ ਇਹ ਜਿਹੜਾ ਰਾਜਸਥਾਨ ਨੂੰ ਪਾਣੀ ਜਾਂਦਾ, ਅਸਲ ਦੇ ਵਿੱਚ ਜਿਹੜਾ ਅਸੀਂ ਉਹ ਦਿਖਾਉਣਾ ਸੀ ਨਾ ਦੂਜੇ ਦੇਸ਼ ਨੂੰ ਜਾਂ ਵਰਲਡ ਬੈਂਕ ਨੂੰ ਕਿ ਜੀ ਸਾਡੇ ਕੋਲੇ ਪਾਣੀ ਦੀ ਕਮੀ ਹੈ, ਸਾਨੂੰ ਪਾਣੀ ਜ਼ਿਆਦਾ ਚਾਹੀਦਾ, ਆਪਾਂ ਉਸ ਵੇਲੇ ਮਤਲਬ ਜਿਹੜਾ ਹੈਗਾ ਇਹ ਸਾਰਾ ਕੁਝ ਕੀਤਾ ਸੀ। ਤੇ ਅੱਜ ਆਪਾਂ ਜੇ ਕਹੀਏ ਕਿ ਪਾਣੀ ਦੇ ਮਾਮਲੇ ਦੇ ਵਿੱਚ ਤਾਂ ਸਾਡੇ ਨਾਲ ਮਤਲਬ ਪਹਿਲਾਂ ਹੀ ਜ਼ਿਆਦਤੀ ਹੋ ਰਹੀ ਹੈ, ਧੱਕਾ ਹੋ ਰਿਹਾ, ਰਾਜਸਥਾਨ ਵਾਲੇ ਪਾਣੀ ਤਾਂ ਸਾਨੂੰ ਮਿਲਦਾ ਕੱਖ ਨਹੀਂਗਾ।
ਹੂੰ ਹੂੰ
ਪਾਣੀ ਉਹ Punjab ਦੇ ਹਿੱਸੇ ਦਾ ਹੈ ਔਰ ਜਾਂਦਾ ਰਾਜਸਥਾਨ ਨੂੰ, ਰਾਜਸਥਾਨ ਸਾਨੂੰ ਕੋਈ ਪੈਸੇ ਨਹੀਂ ਦਿੰਦਾ।
ਹਾਂ ਜੀ
ਇਹ ਤੋਂ ਪਹਿਲਾਂ ਜੇ ਆਪਾਂ ਦੇਖੀਏ, ਮਹਾਰਾਜਾ ਗੰਗਾ ਸਿੰਘ ਨੇ ਜਿਹੜੀ ਗੰਗ ਕੈਨਾਲ ਕਢਵਾਈ ਸੀ, ਗੰਗ ਕਨਾਲ ਦੀ ਰਾਇਲਟੀ ਸਾਨੂੰ ਮਿਲਦੀ ਰਹੀ ਹੈ ਉਦੋਂ ਤੱਕ ਜਿੰਨੀ ਦੇਰ ਤੱਕ ਇੱਥੇ ਅੰਗਰੇਜ਼ਾਂ ਦਾ ਰਾਜ ਰਿਹਾ।
ਜੀ ਜੀ ਜੀ
ਅੰਗਰੇਜ਼ਾਂ ਦੇ ਰਾਜ ਤੋਂ ਬਾਅਦ ਅਸੀਂ ਆਜ਼ਾਦ ਹੋ ਗਏ ਤੇ ਆਜ਼ਾਦ ਹੋਣ ਦਾ ਸਾਨੂੰ ਖਮਿਆਜਾ ਇਹ ਭੁਗਤਣਾ ਪਿਆ ਕਿ ਜਿਹੜਾ ਹੁਣ ਸਾਡਾ ਪਾਣੀ ਰਾਜਸਥਾਨ ਨੂੰ ਜਾਂਦਾ ਉਹ ਸਾਨੂੰ ਨਹੀਂ ਮਿਲਦਾ, ਉਹਦਾ ਸਾਨੂੰ ਪੈਸਾ ਕੋਈ ਨਹੀਂ ਮਿਲਦਾ।
ਅੱਛਾ ਜੀ ਹੂੰ
ਸੋ ਕੁੱਲ ਮਿਲਾ ਕੇ ਜੇ ਆਪਾਂ ਦੇਖੀਏ ਤਾਂ ਸਾਡੇ ਨਾਲ ਜ਼ਿਆਦਤੀ ਹੁੰਦੀ ਹੈ, ਸਾਡੇ ਕੋਲੇ ਭਾਈ ਉਹ ਪਾਣੀ ਹੈ ਨਹੀਂਗਾ, ਅਸੀਂ ਪਾਣੀ ਦੇਈਏ ਤਾਂ ਦੇਈਏ ਕਿੱਥੇ?
ਹੂੰ ਬਿਲਕੁਲ
ਪਰ ਅਸੀਂ ਭਗਵੰਤ ਮਾਨ ਜੀ ਨੂੰ ਇੰਨੀ ਕੁ ਬੇਨਤੀ ਕਰਾਂਗੇ ਕਿ ਜਦੋਂ ਤੁਸੀਂ ਕੋਈ ਇਸ ਕਿਸਮ ਦਾ ਬਹੁਤ ਅਹਿਮੀਅਤ ਵਾਲਾ ਭਾਸ਼ਣ ਦੇਣਾ ਹੁੰਦਾ ਨਾ, ਉਹ ਭਾਸ਼ਣ ਜਿਹੜਾ ਹੈਗਾ ਉਹ ਵੇਗ ਦੇ ਵਿੱਚ ਆ ਕੇ ਨਾ ਦਿੱਤਾ ਜਾਵੇ। ਠੀਕ ਹੈ ਕਿ ਉਹਨਾਂ ਦੀ ਕਮਾਂਡ ਹੈਗੀ ਆਪਣੀ ਲੈਂਗੁਏਜ ਦੇ ਉੱਤੇ, ਆਪਣੀ ਜੀਭ ਦੇ ਉੱਤੇ ਕਮਾਂਡ ਹੈ, ਉਹ ਬੜੀ ਵਧੀਆ ਤਰੀਕੇ ਨਾਲ ਆਪਣੀ ਗੱਲ ਕਰ ਸਕਦੇ ਹੈ, ਲੇਕਿਨ ਕਈ ਵਾਰੀ ਜਿਹੜੇ ਤੱਥ ਆ ਨਾ ਅੱਗੇ ਪਿੱਛੇ ਹੋ ਜਾਂਦੇ ਹੈ।
ਜੀ
ਜੇ ਇਹੀ ਭਾਸ਼ਣ ਪਹਿਲਾਂ ਵਿਚਾਰ ਵਟਾਂਦਰਾ ਕਰਕੇ ਲਿਖ ਕੇ ਦਿੱਤਾ ਹੋਵੇ ਤਾਂ ਮੇਰੇ ਖਿਆਲ ਮੁਤਾਬਕ ਉਹਦੇ ਨਾਲ ਫਿਰ ਕੋਈ ਕਮੀ ਪੇਸ਼ੀ ਨਹੀਂ ਰਹਿੰਦੀ।
ਜੀ।
ਇਹ ਥੋੜ੍ਹਾ ਜਿਹਾ ਇਹਨਾਂ ਨੂੰ ਖਿਆਲ ਰੱਖਣਾ ਚਾਹੀਦਾ, ਪਰ ਜੋ ਕੁਛ ਇਹਨਾਂ ਨੇ ਕਿਹਾ ਉਹ ਗੱਲ ਠੀਕ ਕਹੀ ਹੈ। ਇਸ ਮਾਮਲੇ ਦੇ ਵਿੱਚ ਅਸੀਂ Punjab ਦੀ ਸਰਕਾਰ ਦੇ ਨਾਲ ਤੇ ਮੁੱਖ ਮੰਤਰੀ ਦੇ ਨਾਲ ਹੈ ਕਿ ਸਾਡੇ ਕੋਲੇ ਵਾਧੂ ਪਾਣੀ ਨਹੀਂ ਹੈ।
ਨਹੀਂ।
ਹਰਿਆਣੇ ਵਾਲੇ ਹੁਣ ਜਿਹੜੇ ਹੈਗੇ ਉਹ ਕੇਂਦਰ ਸਰਕਾਰ ਕੋਲੇ ਗਏ ਹੈ। ਉਹਨਾਂ ਨੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੂੰ ਵੀ ਕਿਹਾ ਸੀ ਕਿ ਤੁਸੀਂ ਜਿਹੜਾ ਲਿਖ ਕੇ ਕੇਂਦਰ ਨੂੰ ਭੇਜੋ, ਤੇ ਜਾਣਕਾਰੀ ਇਹ ਮਿਲੀ ਹੈ ਕਿ ਕੇਂਦਰ ਵੱਲੋਂ ਹੁਣ ਜਿਹੜੇ ਹੈਗੇ ਵਾਰ-ਵਾਰ Punjab ਨੂੰ ਟੈਲੀਫੋਨ ਵੀ ਕੀਤੇ ਜਾ ਰਹੇ ਹੈ, ਪ੍ਰੈਸ਼ਰ ਬਿਲਡ ਕੀਤਾ ਜਾ ਰਿਹਾ ਹੈ।
ਹੂੰ।
ਤੇ ਨਾਲ ਦੂਜੀ ਅਸੀਂ ਗੱਲ ਕਹੀਏ ਹਰਿਆਣੇ ਦਾ ਇਹ, ਕਿਉਂਕਿ ਜਿਹੜੇ ਸਾਬਕਾ ਮੁੱਖ ਮੰਤਰੀ ਹੈ ਮਨੋਹਰ ਲਾਲ ਖੱਟਰ ਸਾਹਿਬ, ਇਸ ਵੇਲੇ ਉਹ ਜਲ ਜਿਹੜੇ ਜਲ ਸੋਮਿਆਂ ਦੇ ਮੰਤਰੀ ਹੈ, ਪਾਣੀ ਦੇ ਮੰਤਰੀ ਵੀ ਉਹ ਹੈ, ਔਰ ਇਹ ਜਿਹੜੀ ਹੈਗਾ ਰੌਲਾ ਉਹਨਾਂ ਦੀ ਕਚਹਿਰੀ 'ਚ ਜਾਣਾ ਤੇ ਉਹ ਫੈਸਲਾ ਕੀ ਕਰਦੇ ਹੈ ਦੇਖਦੇ ਹਾਂ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਦਾ ਮੁੱਦਾ ਕੀ ਰੂਪ ਅਖਤਿਆਰ ਕਰਦਾ ਹੈ।
ਜੀ। ਜੀ। ਹੂੰ। ਜੀ।
ਜੀ
ਬਿਲਕੁਲ ਜੀ, ਜਿਹੜਾ ਬੰਦਾ ਆਪ ਹੀ ਵੇਖੋ ਉਸ ਡਿਪਾਰਟਮੈਂਟ ਦਾ ਹੈੱਡ ਆ ਤੇ ਉਹ ਤਾਂ ਆਪਦੇ ਘਰ ਨੂੰ ਹੀ ਖਿੱਚੇਗਾ। ਚਲੋ ਦੇਖਦੇ ਹਾਂ, ਸਾਡਾ ਹੱਕ ਜਿਹੜਾ ਅਸੀਂ ਲੈ ਕੇ ਰਹਾਂਗੇ, ਅਸੀਂ ਇਹ ਪਾਣੀ ਜਿਹੜਾ ਵਾਧੂ ਸਾਡੇ ਕੋਲ ਨਹੀਂ ਹੈਗਾ, ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ। ਤੇ ਆਪਾਂ ਦੂਜੇ ਪਾਸੇ ਆਈਏ, ਨਿੱਤ ਗੈਂਗਵਾਰ ਦੀਆਂ ਜਿਹੜੀਆਂ ਵਾਰਦਾਤਾਂ ਐ ਉਹ ਹਰ ਜ਼ਿਲ੍ਹਿਆਂ ਦੇ ਵਿੱਚ ਹੀ ਹੋ ਰਹੀਆਂ ਨੇ। ਪੁਲਿਸ ਗਿੱਟਿਆਂ 'ਚ ਗੋਲੀਆਂ ਮਾਰਦੀ ਹੈ ਤੇ ਉਸ ਤੋਂ ਬਾਅਦ ਫੜ ਕੇ ਉਹਨਾਂ ਨੂੰ ਹਵਾਲਾਤ 'ਚ ਦੇ, ਦੇ ਦਿੰਦੀ ਹੈ। ਤੇ ਦੂਜੇ ਪਾਸੇ ਜਿਹੜਾ ਹੈਗਾ ਪੁਰਾਣੇ ਜਿਹੜੇ ਵੱਡੇ ਨਾਂ ਸੀਗੇ ਜਿਹੜੇ ਗੈਂਗਸਟਰਾਂ ਦੇ ਵਿੱਚ, ਲਾਰੈਂਸ ਬਿਸ਼ਨੋਈ ਵਰਗੇ, ਉਹਨਾਂ ਦੀ ਇੰਟਰਵਿਊ ਦਾ ਮਾਮਲਾ ਬੜਾ ਭਖਿਆ ਸੀ। ਉਹ ਪੁਲਿਸ ਮੁਲਾਜ਼ਮ ਜਿਹੜੇ ਹੁਣ ਉਹ ਅਰਜ਼ੀ ਲਾਉਂਦੇ ਆ ਮੁਹਾਲੀ ਦੀ ਅਦਾਲਤ 'ਚ, ਪਰ ਉਹ ਖਾਰਜ ਹੋ ਜਾਂਦੀ ਹੈ। ਇਹ ਸਾਰਾ ਮਸਲਾ ਹੁਣ ਤੱਕ ਕਿੱਥੋਂ ਤੱਕ ਅਪੜਿਆ ਜੀ, ਤੁਸੀਂ ਕਿਵੇਂ ਦੇਖਦੇ ਹੋ?
ਆ ਜਦੋਂ ਤੁਸੀਂ ਗੈਂਗਸਟਰਾਂ ਦੀ ਗੱਲ ਕਰਦੇ ਹੋ ਕਿ ਗੈਂਗਸਟਰ ਕੋਈ ਨਾ ਕੋਈ ਵਾਰਦਾਤ ਕਰ ਦਿੰਦੇ ਆ ਤੇ ਫਿਰ ਉਹਨਾਂ ਦੇ ਗਿੱਟਿਆਂ ਗੋਡਿਆਂ ਦੇ ਵਿੱਚ ਗੋਲੀਆਂ ਵੀ ਵੱਜਦੀਆਂ।
ਜੀ।
ਹੈਰਾਨੀ ਇਸ ਗੱਲ ਦੀ ਹੈ ਕਿ ਲਾਰੈਂਸ ਬਿਸ਼ਨੋਈ ਇਸ ਵੇਲੇ ਅਹਿਮਦਾਬਾਦ ਦੀ ਜੇਲ੍ਹ ਦੇ ਵਿੱਚ ਬੰਦ ਹੈ ਔਰ ਉਹਨੂੰ ਇੱਕ ਵਿਸ਼ੇਸ਼ ਜਿਹੜੀ ਸੀ ਆਰ ਪੀ ਸੀ ਦੀ ਇੱਕ ਧਾਰਾ ਉਹਦੇ ਤਹਿਤ ਰੱਖਿਆ ਕਿ ਬੰਦੇ ਨੂੰ ਪ੍ਰੋਟੈਕਟ ਕਰਨਾ ਬਹੁਤ ਜ਼ਰੂਰੀ ਹੈ, ਜੇ ਬਾਹਰ ਜਾਊਗਾ ਤਾਂ ਇਹਦੇ ਤੇ ਹਮਲਾ ਹੋ ਸਕਦਾ, ਇਹਦੀ ਜਾਨ ਖਤਰੇ 'ਚ ਪੈ ਸਕਦੀ ਹੈ।
ਹੂੰ।
ਇਸ ਲਈ ਜ਼ਰੂਰੀ ਹੈ ਕਿ ਜਿੰਨੀਆਂ ਵੀ ਪੇਸ਼ੀਆਂ ਭੁਗਤਣੀਆਂ ਇਹਨੇ ਥਰੂ ਮਤਲਬ ਜਿਹੜਾ ਹੈਗਾ ਵੀਡੀਓ ਕਾਨਫਰੰਸ ਦੇ ਜ਼ਰੀਏ ਜੇਲ੍ਹ ਦੇ ਵਿੱਚੋਂ ਭੁਗਤ ਸਕਦਾ, ਇਹਨੂੰ ਬਾਹਰ ਨਹੀਂ ਲੈ ਕੇ ਜਾਣਾ।
ਅੱਛਾ ਜੀ। ਅੱਛਾ ਜੀ।
ਉਹ ਤੋਂ ਪਹਿਲਾਂ ਤੁਸੀਂ ਦੇਖਿਆ ਹੋਣਾ ਪਾਕਿਸਤਾਨ ਦੇ ਇੱਕ ਗੈਂਗਸਟਰ ਨੂੰ ਉਹਨਾਂ ਨੇ ਈਦ ਦੀ ਵਧਾਈ ਵੀ ਦਿੱਤੀ ਸੀ ਤੇ ਉਸ ਗੈਂਗਸਟਰ ਨੇ ਜਿਹੜੀ ਹੈ ਉਹਨਾਂ ਦੀ ਉਹ ਵਧਾਈ ਜਿਹੜੀ ਹੈ ਉਹਨੂੰ ਰਿਕਾਰਡ ਕਰ ਲਿਆ ਸੀ ਤੇ ਉਹਨਾਂ ਨੇ ਫਿਰ ਉਹ ਵਾਇਰਲ ਵੀ ਕਰਤਾ ਸੀ ਸਾਰਾ ਕੁਝ।
ਵਾਹ ਜੀ।
ਤੇ ਹੁਣ ਆਪਾਂ ਦੇਖੀਏ ਤਾਂ ਇਸ ਵੇਲੇ ਆ ਜਿਹੜਾ ਸਾਡਾ ਪਹਿਲਗਾਮ ਵਾਲਾ ਮਾਮਲਾ ਹੋਇਆ, ਬੜਾ ਖਤਰਨਾਕ ਮਾਮਲਾ ਹੈ, ਬਹੁਤ ਹੀ ਚਿੰਤਾਜਨਕ ਹੈ। ਇਹਦੇ ਨਾਲ ਦੋ ਦੇਸ਼ਾਂ ਦੇ ਦਰਮਿਆਨ ਮਤਭੇਦ ਇੰਨੇ ਜ਼ਿਆਦਾ ਵੱਧ ਗਏ ਕਿ ਕਿਸੇ ਵੀ ਸਮੇਂ ਕੁਝ ਵੀ ਹੋ ਸਕਦਾ ਹੈ, ਹਾਲਾਤ ਜਿੱਧਰ ਨੂੰ ਜਾ ਰਹੇ ਹੈ।
ਜੀ ਜੀ। ਜੀ। ਹੂੰ।
ਲੇਕਿਨ ਸੋਸ਼ਲ ਮੀਡੀਆ ਤੇ ਤੁਸੀਂ ਦੇਖਿਆ ਹੋਣਾ ਕਿ ਲਾਰੈਂਸ ਬਿਸ਼ਨੋਈ ਦਾ ਜਿਹੜਾ ਗਰੁੱਪ ਹੈ, ਜਿਹੜਾ ਗੈਂਗ ਹੈ, ਉਹਨਾਂ ਨੇ ਇੱਕ ਮੈਸੇਜ ਪਾਇਆ ਹੈ। ਉਹਨਾਂ ਨੇ ਕਿਹਾ ਕਿ ਪਾਕਿਸਤਾਨ ਦੇ ਅਸੀਂ ਉਸ ਬੰਦੇ ਦੀ ਸ਼ਨਾਖਤ ਕਰ ਲਈ ਹੈ, ਪਤਾ ਹੈ ਕੌਣ ਬੰਦਾ ਹੈ ਜਿਹੜਾ ਇਹਦੇ ਪਿੱਛੇ ਹੈ, ਪਹਿਲਗਾਮ ਦੇ ਹਮਲੇ ਦੇ ਪਿੱਛੇ, ਔਰ ਉਹਨੂੰ ਅਸੀਂ ਪਾਕਿਸਤਾਨ ਦੇ ਵਿੱਚ ਖਤਮ ਕਰਾਂਗੇ।
ਹੂੰ। ਅੱਛਾ ਜੀ।
ਬੰਦਾ ਜੇਲ੍ਹ ਦੇ ਵਿੱਚ ਬੈਠਾ ਹੈ, ਉਹਦਾ ਗਰੁੱਪ ਕਹਿੰਦਾ ਕਿ ਪਾਕਿਸਤਾਨ 'ਚ ਖਤਮ ਕਰਾਂਗੇ ਜਾ ਕੇ।
ਅੱਛਾ ਜੀ।
ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਸਾਡੀਆਂ ਜੇਲ੍ਹਾਂ ਦਾ ਹਾਲ ਕਿਹੋ ਜਿਹਾ ਹੈ। ਤੇ ਆਪਾਂ ਮਨਸ਼ਾ ਵੀ ਦੇਖ ਸਕਦੇ ਹਾਂ, ਸਰਕਾਰਾਂ ਦੀ ਮਨਸ਼ਾ ਕੀ ਹੈ ਕਿ ਲਾਰੈਂਸ ਬਿਸ਼ਨੋਈ ਨੂੰ ਜੇ ਪ੍ਰੋਟੈਕਟ ਕੀਤਾ ਜਾਂਦਾ ਹੈ, ਵੈਸੇ ਤਾਂ ਹਰ ਇੱਕ ਬੰਦੇ ਨੂੰ ਪ੍ਰੋਟੈਕਟ ਕਰਨਾ ਚਾਹੀਦਾ, ਉਹਦੀ ਜਾਨ ਖਤਰੇ 'ਚ ਨਹੀਂ ਪੈਣੀ ਚਾਹੀਦੀ, ਪਰ ਜੇ ਉਹਨੂੰ ਉੱਥੇ ਜਿਹੜੀ ਹੈਗੀ ਅਹਿਮਦਾਬਾਦ ਦੀ ਜੇਲ੍ਹ ਦੇ ਵਿੱਚ ਰੱਖਿਆ ਜਾ ਰਿਹਾ ਹੈ, ਜਿਹੜੀ ਆ ਮਾਨਸਾ ਸਿੱਧੂ ਮੂਸੇਵਾਲੇ ਵਾਲਾ ਕੇਸ ਆ ਉਹਦੀ ਪੇਸ਼ੀ ਤੇ ਵੀ ਨਹੀਂ ਆਉਣ ਦਿੱਤਾ ਜਾਂਦਾ, ਤਾਂ ਇਹਦਾ ਮਤਲਬ ਇਹ ਹੈ ਕਿ ਪਤਾ ਲੱਗਦਾ ਕਿ ਮਨੋਰਥ ਪਿੱਛੇ ਕੀ ਹੈ ਤੇ ਮਨਸ਼ਾ ਕੀ ਹੈ।
ਹੂੰ। ਜੀ। ਜੀ।
ਹੂੰ
ਹੁਣ ਜਿਨ੍ਹਾਂ ਬੰਦਿਆਂ ਨੇ ਇਹ ਜਿਨ੍ਹਾਂ ਦੀ ਐਪਲੀਕੇਸ਼ਨ ਰੱਦ ਹੋਈ, ਇਹਦਾ ਪਿਛੋਕੜ ਇਹ ਹੈ ਕਿ ਅਸਲ ਦੇ ਵਿੱਚ ਪਿਛਲੇ ਜਦੋਂ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਦਾ ਮਾਮਲਾ ਜਿਹੜਾ ਉਹ ਰੌਸ਼ਨੀ ਦੇ ਵਿੱਚ ਆਇਆ ਸੀ, ਤਾਂ ਉਦੋਂ ਸਾਡੇ ਡੀਜੀਪੀ ਸਾਹਿਬ ਨੇ ਕਿਹਾ ਸੀ ਕਿ ਜੀ Punjab ਦੇ ਵਿੱਚ ਤਾਂ ਇਹ ਇੰਟਰਵਿਊ ਹੋਈ ਨਹੀਂ, ਕਿਤੋਂ ਬਾਹਰੋਂ ਆਈ ਹੋਣੀ ਹੈ।
ਜੀ ਹੂੰ ਹੂੰ
ਫਿਰ ਇਹ ਮਾਮਲਾ ਜਿਹੜਾ ਹੈਗਾ ਸੁਪਰੀਮ ਹਾਈ ਕੋਰਟ ਨੇ ਇਸ ਮਾਮਲੇ ਦੀ ਜਾਂਚ ਕਰਨ ਵਾਸਤੇ ਇੱਕ ਐਸਆਈਟੀ ਬਣਾਤੀ ਸੀ ਤੇ ਐਸਆਈਟੀ ਦਾ ਚੀਫ ਵੀ Punjab ਦਾ ਹੀ ਇੱਕ ਸਪੈਸ਼ਲ ਡੀਜੀ ਸੀ ਜਿਹੜਾ ਉਹਨਾਂ ਨੂੰ ਲਾਤਾ ਸੀ, ਜਿਨ੍ਹਾਂ ਦਾ ਨਾਮ ਪ੍ਰਬੋਧ ਕੁਮਾਰ ਹੈ।
ਜੀ।
ਹੁਣ ਭਾਵੇਂ ਪ੍ਰਬੋਧ ਕੁਮਾਰ ਹੋਰੀ ਰਿਟਾਇਰ ਹੋ ਚੁੱਕੇ, ਇਹਦੇ ਬਾਵਜੂਦ ਉਹ ਐਸਆਈਟੀ ਦੇ ਚੀਫ ਹੈਗੇ, ਹਾਲੇ ਤੱਕ ਉਹੀ ਮਤਲਬ ਜਿਹੜਾ ਹੈਗਾ ਸਾਰਾ ਕੁਝ ਦੇਖਦੇ ਹੈ।
ਜੀ।
ਉਸ ਜਿਹੜੀ ਹੈਗੀ ਹੈ ਐਸਆਈਟੀ ਨੇ ਇਹ ਗੱਲ ਸਥਾਪਿਤ ਕਰਤੀ ਸੀ, ਇਹ ਸਾਬਤ ਕਰਤੀ ਸੀ ਕਿ ਇਹ ਇੰਟਰਵਿਊ ਜਿਹੜੀ ਹੈ ਸੀਆਈਏ ਖਰੜ ਦੇ ਵਿੱਚ ਹੋਈ ਵੀ ਹੈ।
ਜੀ।
ਔਰ ਜਦੋਂ ਉਹਨਾਂ ਨੇ ਰਿਪੋਰਟ ਦਿੱਤੀ ਤਾਂ ਉਹ ਤੋਂ ਬਾਅਦ ਫਿਰ ਹਾਈ ਕੋਰਟ ਥੋੜੀ ਸਖਤ ਹੋਈ ਤੇ ਹਾਈ ਕੋਰਟ ਨੇ ਪੁੱਛਿਆ ਕਿ ਕਿਹੜੇ ਕਿਹੜੇ ਅਫਸਰ ਆ ਜਿਨ੍ਹਾਂ ਦੇ ਖਿਲਾਫ ਤੁਸੀਂ ਕਾਰਵਾਈ ਕੀ ਕੀਤੀ ਹੈ।
ਹੂੰ
ਲਓ ਜੀ, ਸਾਰਿਆਂ ਦੇ ਖਿਲਾਫ ਤਾਂ ਕਾਰਵਾਈ ਬਹੁਤੀ ਨਹੀਂ, ਵਾਰ-ਵਾਰ ਹਾਈ ਕੋਰਟ ਐਸਐਸਪੀ ਦੀ ਗੱਲ ਕਰਦੀ ਸੀ, ਐਸਐਸਪੀ ਨੂੰ ਤਾਂ ਅਜੇ ਤੱਕ ਕੁਝ ਕੋਈ ਕਾਰਵਾਈ ਨਹੀਂ ਕੀਤੀ। ਗੁਰਸ਼ੇਰ ਸਿੰਘ ਸੰਧੂ ਨਾਂ ਦਾ ਇੱਕ ਜਿਹੜਾ ਹੈਗਾ ਸੀ ਡੀਐਸਪੀ, ਉਹਨੂੰ ਜਿਹੜਾ ਇਹਨਾਂ ਨੇ ਡਿਸਮਿਸ ਕਰ ਦਿੱਤਾ ਹੈ ਨੌਕਰੀ ਤੋਂ।
ਹੂੰ ਜੀ।
ਤਾਂ ਇਸ ਕੇਸ ਦੇ ਨਾਲ ਸੰਬੰਧਿਤ ਕੁੱਲ ਸੱਤ ਬੰਦਿਆਂ ਨੇ, ਛੇ ਆਮ ਮੁਲਾਜ਼ਮ ਸੀ ਤੇ ਇੱਕ ਮੇਰਾ ਖਿਆਲ ਸਬ ਇੰਸਪੈਕਟਰ ਸੀ, ਇਹਨਾਂ ਨੇ ਇੱਕ ਐਪਲੀਕੇਸ਼ਨ ਦਿੱਤੀ ਮੋਹਾਲੀ ਦੀ ਕੋਰਟ ਦੇ ਵਿੱਚ, ਜਿਹਦੇ ਵਿੱਚ ਇਹਨਾਂ ਨੇ ਕਿਹਾ ਜੀ ਵੀ ਅਸੀਂ ਜਿਹੜਾ ਝੂਠ ਬੋਲਣ ਵਾਲਾ ਹੈਗਾ ਟੈਸਟ ਉਹ ਕਰਵਾਉਣ ਨੂੰ ਤਿਆਰ ਹਾਂ ਜੀ, in the in the interest of justice.
ਜੀ। ਜੀ। live ਜੀ।
Lie detector ਲੈ ਲਓ ਜਾਂ ਤੁਸੀਂ ਕੀ ਉਹਨੂੰ ਇੱਕ ਹੋਰ ਕਹਿੰਦੇ ਹੁੰਦੇ ਆ ਅੰਗਰੇਜ਼ੀ ਦੇ ਝੂਠ ਫੜਨ ਵਾਲਾ।
ਝੂਠ ਫੜਨ ਵਾਲਾ ਕਰ ਲਓ।
ਹਾਂ, ਇਹਨਾਂ ਨੇ ਕਿਹਾ ਜੀ ਅਸੀਂ ਉਹ ਟੈਸਟ ਕਰਾਉਣ ਨੂੰ ਤਿਆਰ ਹੈ।
ਜੀ।
ਔਰ ਮਾਨਯੋਗ ਅਦਾਲਤ ਨੇ ਉਹਨਾਂ ਦੀ ਜਿਹੜੀ ਉਹ ਐਪਲੀਕੇਸ਼ਨ ਸੀ ਉਹ ਪ੍ਰਵਾਨ ਕਰ ਲਈ ਵੀ ਹਾਂ ਠੀਕ ਹੈ ਜੀ, ਕਰਵਾ ਲਓ।
ਹੂੰ
ਬਾਅਦ ਦੇ ਵਿੱਚ ਉਹਨਾਂ ਨੇ ਆ ਕੇ ਉਹਨਾਂ ਤੇ ਸੱਤਾਂ ਦੇ ਵਿੱਚੋਂ ਛੇ ਜਣਿਆਂ ਨੇ, ਜਿਹੜੇ ਛੇ ਮੁਲਾਜ਼ਮ ਸੀ, ਉਹਨਾਂ ਨੇ ਇੱਕ ਹੋਰ ਐਪਲੀਕੇਸ਼ਨ ਦਿੱਤੀ ਜਿਹਨੂੰ ਆਪਾਂ ਨਜ਼ਰਸਾਨੀ ਐਪਲੀਕੇਸ਼ਨ ਕਹਿ ਦਿੰਦੇ ਹਾਂ।
ਹੂੰ
ਉਹ ਕਹਿੰਦੇ ਜੀ ਸਾਨੂੰ ਤਾਂ ਪਤਾ ਨਹੀਂ, ਅਫਸਰਾਂ ਦਾ ਸਾਡੇ ਤੇ ਦਬਾਅ ਸੀਗਾ ਤੇ ਅਫਸਰਾਂ ਦੇ ਦਬਾਅ ਦੇ ਕਾਰਨ ਅਸੀਂ ਇਹ ਅਰਜ਼ੀ ਦੇ ਬੈਠੇ ਹਾਂ।
ਜੀ। ਅੱਛਾ ਜੀ।
ਅਸੀਂ ਆਪਣੇ ਵਕੀਲਾਂ ਨਾਲ ਵੀ ਰਾਏ ਮਸ਼ਵਰਾ ਨਹੀਂ ਕੀਤਾ, ਜਦੋਂ ਅਰਜ਼ੀ ਦਿੱਤੀ ਹੈ ਉਦੋਂ ਵੀ ਸਾਡਾ ਵਕੀਲ ਕੋਈ ਨਹੀਂ ਸੀ।
ਜੀ।
ਔਰ ਇੱਥੇ ਆਪਾਂ ਜ਼ਿਕਰ ਕਰ ਦਈਏ ਕਿ ਉਸ ਵੇਲੇ ਜਿਹੜੇ ਹੈਗੇ Punjab ਪੁਲਿਸ ਦੇ ਕੁਝ ਸੀਨੀਅਰ ਅਫਸਰ ਹੈ ਜਿਹੜੇ ਉਹ ਅਦਾਲਤ ਦੇ ਵਿੱਚ ਮੌਜੂਦ ਸੀ ਜਦੋਂ ਉਹਨਾਂ ਨੇ ਇਹ ਐਪਲੀਕੇਸ਼ਨ ਦਿੱਤੀ ਸੀਗੀ।
ਜੀ।
ਤਾਂ ਇਹਦੇ ਤੇ ਮਾਨਯੋਗ ਹਾਈ ਕੋਰਟ ਨੇ ਫਿਰ ਕੁਐਸਚਨ ਕਰਤਾ, ਕਾਊਂਟਰ ਕੁਐਸਚਨ ਕਰਤਾ। ਉਹ ਕਹਿੰਦੇ ਦੱਸੋ ਅਫਸਰ ਕਿਹੜੇ ਆ ਜਿਨ੍ਹਾਂ ਨੇ ਤੁਹਾਡੇ ਤੇ ਦਬਾਅ ਪਾਇਆ ਸੀ।
ਜੀ। ਹਾਂ।
ਹੁਣ ਇਹਨਾਂ ਨੇ ਜੀ ਅਫਸਰਾਂ ਦੀ ਗੱਲ ਨਹੀਂ ਕੀਤੀ ਵੀ ਅਫਸਰ ਕੌਣ ਹੈ, ਇਹ ਦੱਸਣ ਨੂੰ ਤਿਆਰ ਨਹੀਂ।
ਹੂੰ
ਜਾਂ ਤੁਹਾਡੇ ਤੇ ਪਹਿਲਾਂ ਦਬਾਅ ਪਿਆ ਸੀ ਜਾਂ ਤੁਹਾਡੇ ਤੇ ਹੁਣ ਦਬਾਅ ਪੈ ਰਿਹਾ ਕਿ ਤੁਸੀਂ ਨਜ਼ਰਸਾਨੀ ਰਿਪੋਰਟ ਜਾ ਕੇ ਕਹਿੰਦੇ ਹੋ ਜੀ ਇਹਦੇ 'ਚ ਜਿਹੜਾ ਪਹਿਲਾ ਆਰਡਰ ਕੀਤਾ ਉਸ ਆਰਡਰ ਨੂੰ ਬਦਲ ਦਿਓ।
ਹੂੰ
ਇਹਦੇ 'ਚ ਹੁਣ ਸਵਾਲ ਇਹ ਪੈਦਾ ਹੁੰਦਾ ਸੰਧੂ ਸਾਹਿਬ ਕਿ ਜਿੰਨੀ ਦੇਰ ਤੱਕ ਤੁਸੀਂ ਕਿਉਂ ਜਿਹੜਾ ਹੈਗਾ ਝੂਠ ਬੋਲਣ ਵਾਲਾ ਟੈਸਟ ਕਰਵਾਉਣ ਵਾਸਤੇ ਸਹਿਮਤ ਹੋਏ, ਤੁਸੀਂ ਅਰਜ਼ੀ ਕਿਉਂ ਦਿੱਤੀ?
ਹੂੰ
ਕੀ ਤੁਸੀਂ ਕਿਸੇ ਦਬਾਅ ਥੱਲੇ ਦਿੱਤੀ ਹੈ?
ਜੀ।
ਜੇ ਦਬਾਅ ਥੱਲੇ ਦਿੱਤੀ ਹੈ ਤਾਂ ਦੱਸੋ ਤੁਹਾਡੇ ਤੇ ਦਬਾਅ ਕਿਹਨੇ ਪਾਇਆ ਸੀ।
ਹੂੰ
ਜੇ ਅੱਜ ਤੁਸੀਂ ਕਹਿੰਦੇ ਕਿ ਉਹ ਆਰਡਰ ਚੇਂਜ ਕਰ ਦਿਓ, ਇੱਕ ਨਵੀਂ ਐਪਲੀਕੇਸ਼ਨ ਦਿੰਦੇ ਹੋ ਨਜ਼ਰਸਾਨੀ ਐਪਲੀਕੇਸ਼ਨ, ਤਾਂ ਇਹਦਾ ਮਤਲਬ ਇਹ ਹੈ ਕਿ ਤੁਹਾਡੇ ਤੇ ਕਿਸੇ ਨੇ ਦਬਾਅ ਪਾਇਆ ਤਾਂ ਫਿਰ ਤੁਸੀਂ ਉਹਦਾ ਨਾਂ ਦੱਸ ਦਿਓ।
ਜੀ।
ਇਹ ਮੇਰਾ ਖਿਆਲ ਹੈ ਪਹਿਲੀ ਵਾਰ ਹੈ ਜਦੋਂ ਪ੍ਰੋਐਕਟਿਵ ਹੋਈ ਹੈ ਅਦਾਲਤ, ਸੈਸ਼ਨ ਕੋਰਟ ਜਿਹੜੀ ਐਡੀਸ਼ਨਲ ਸੈਸ਼ਨ ਜੱਜ ਹੈ ਉਹਨਾਂ ਦੀ ਅਦਾਲਤ ਹੈ, ਉਹਨਾਂ ਨੇ ਸਵਾਲ ਖੜੇ ਕਰਤੇ।
ਹੂੰ ਹੂੰ
ਇਹਨਾਂ ਸਵਾਲਾਂ ਦਾ ਕੋਈ ਜਵਾਬ ਹੈ ਨਹੀਂ, ਪਰ ਉਹਨਾਂ ਦੀ ਜਿਹੜੀ ਉਹ ਨਜ਼ਰਸਾਨੀ ਪਟੀਸ਼ਨ ਸੀ ਉਹ ਮਾਨਯੋਗ ਹਾਈ ਕੋਰਟ ਨੇ ਰੱਦ ਕਰਤੀ ਹੈ। ਉਹ ਤਾਂ ਰੱਦ ਕਰਤੀ, ਪਰ ਉਹਨਾਂ ਨੇ ਜਿਹੜੇ ਸਵਾਲ ਖੜੇ ਕੀਤੇ, ਹੁਣ ਦੇਖਣ ਵਾਲੀ ਗੱਲ ਹੈ ਕਿ ਕੀ ਉਹ ਸਵਾਲ ਖੜੇ ਰਹਿਣਗੇ ਉਹਨਾਂ ਸਵਾਲਾਂ ਦਾ ਜਵਾਬ ਉਹਨਾਂ ਪੁਲਿਸ ਮੁਲਾਜ਼ਮਾਂ ਤੋਂ ਲਿਆ ਜਾਊਗਾ।
ਹੂੰ ਹੂੰ
ਮੇਰੇ ਖਿਆਲ ਮੁਤਾਬਕ ਉਹ ਲੈਣਾ ਚਾਹੀਦਾ ਹੈ ਤਾਂ ਕਿ ਇਹ ਪਤਾ ਲੱਗ ਜਾਏ ਕਿ ਜਸਟਿਸ ਦੇ ਵਿੱਚ ਅੜਿੱਕੇ ਕਿਵੇਂ ਪਾਏ ਜਾਂਦੇ ਆ ਸੀਨੀਅਰ ਅਫਸਰਾਂ ਵੱਲੋਂ, ਕੌਣ ਹੈ ਉਹ ਅਫਸਰ, ਜਾਂ ਜੇ ਇਹ ਮੁੱਕਰਦੇ ਹੁਣ ਤਾਂ ਕਿਉਂ ਮੁੱਕਰਦੇ ਸੀ, ਇਹਦਾ ਕਾਰਨ ਕੀ ਹੈ, ਇਹ ਕਾਰਨ ਜ਼ਰੂਰ ਲੱਭਿਆ ਜਾਵੇ in the interest of justice, ਇਹ ਜ਼ਰੂਰੀ ਹੈ।
ਹੂੰ ਜੀ
ਜੀ ਸੰਧੂ ਸਾਹਿਬ।
ਜੀ ਬਿਲਕੁਲ ਜੀ, ਕਈ ਸਵਾਲ ਸਵਾਲ ਹੀ ਬਣ ਕੇ ਰਹਿ ਜਾਂਦੇ ਆ, ਉਹਨਾਂ ਦੇ ਜਵਾਬ ਜਿਹੜੇ ਆ ਉਹ ਨਹੀਂ ਮਿਲਦੇ। ਉਹ ਚਾਹੇ ਸੰਤਾਲੀ ਦੀ ਗੱਲ ਕਰ ਲਈਏ, ਚਾਹੇ ਚੁਰਾਸੀ ਦੀ ਗੱਲ ਕਰ ਲਈਏ, ਜਾਂ ਹੋਰ ਵੀ ਕਈ ਐਸੇ ਐਸੀਆਂ ਗੱਲਾਂ ਹੋਈਆਂ ਨੇ ਜਿਨ੍ਹਾਂ ਦੇ ਜਵਾਬ ਅੱਜ ਵੀ ਅਸੀਂ ਲੱਭਦੇ ਫਿਰਦੇ ਹਾਂ।
ਜੀ
ਸੋ ਬਹੁਤ ਬਹੁਤ ਸ਼ੁਕਰੀਆ ਢਿੱਲੋਂ ਸਾਹਿਬ ਸਾਡੇ ਨਾਲ ਜੁੜਨ ਲਈ।
ਧੰਨਵਾਦ।
ਜਿੰਨੇ ਵੀ ਸੱਜਣ ਬੇਲੀ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੁਸੀਂ YouTube ਤੇ Facebook ਦੇ ਉੱਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਆ ਕਰੋ, ਜੁੜੇ ਰਿਹਾ ਕਰੋ Radio Punjab Today ਦੇ ਨਾਲ। ਸ਼ੁਕਰੀਆ, ਧੰਨਵਾਦ, ਅੱਲਾ ਹਾਫਿਜ਼।